ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਵੀਰ ਝੰਡਾ ਸਿੰਘ ਦੇ ਕੋਲ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ ਦੋਸਤੋ, ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਰੂਟੀਨ ਦੇ ਵਿੱਚ। ਤੇ ਅੱਜ ਟੋਟਲ ਜਿਹੜੇ ਆ ਦੋਸਤੋ ਤੁਹਾਨੂੰ ਪੰਜ ਕੁ ਨਗ ਦਿਖਾਉਣੇ ਆ। ਦੋ ਮੱਝਾਂ ਝੋਟੀਆਂ ਜਿਹੜੀਆਂ ਦੋਸਤੋ, ਇੱਕ ਝੋਟੀ ਆ ਤੇ ਇੱਕ ਵਹਿੜ ਗੱਭਣ, ਬਾਕੀ ਪਸ਼ੂ ਸਾਰੇ ਸੋਏ ਸਵਾਏ ਆ। ਤਿੰਨ ਪਸ਼ੂ ਸੋਏ ਸਵਾਏ ਆ, ਟੋਟਲ ਪੰਜ ਨਗ ਨੇ। ਕੱਲੇ ਕੱਲੇ ਪਸ਼ੂ ਦੀ ਆਪਾਂ ਇਨਫੋਰਮੇਸ਼ਨ ਲੈ ਲਾਂਗੇ, ਵੀਰ ਝੰਡਾ ਸਿੰਘ ਤੋਂ ਪੁੱਛ ਲਾਂਗੇ ਕੀ ਡਿਟੇਲ ਆ ਇਹਨਾਂ ਪਸ਼ੂਆਂ ਦੀ। ਸੋ ਬਾਕੀ ਦੋਸਤੋ, ਹਰ ਵਾਰ ਇੱਕ ਬੇਨਤੀ ਹੁੰਦੀ ਆ, ਰਿਕਵੈਸਟ ਹੁੰਦੀ ਆ ਵੀ ਜਿਹੜਾ ਵੀ ਪਸ਼ੂ ਕਿਸੇ ਵੀਰ ਖਰੀਦਦਾਰ ਵੀਰ ਨੂੰ ਪਸੰਦ ਆਉਂਦਾ, ਆਪਣੀ ਨਰਕ ਪਰਖਾ ਤਸੱਲੀ ਆ ਤੁਸੀਂ ਘਰ ਆਣ ਕੇ ਕਰ ਲਿਓ। ਗੱਭਣ ਪਸ਼ੂ ਟਿੱਪ ਕੇ, ਜਿਹੜਾ ਪਸ਼ੂ ਸੋਇਆ ਸਵਾਇਆ ਦੋਸਤੋ, ਦੋ ਡੰਗ ਚੋ ਕੇ ਭਰਾ ਕੇ ਤਸੱਲੀ ਤੁਸੀਂ ਕਰਨੀ ਆ।
ਲੈ ਵੱਛੀ ਬੰਨ੍ਹਦੇ ਉਹਦੇ ਲਾਗੇ, ਉਹਦੇ ਵੱਛੀ ਬੰਨਿਆ ਜਾ ਗਾਂ ਦੇ ਰਿੰਗਣ ਦੀ।
ਆਪਣਾ ਹੱਕ ਸਮਝ ਕੇ ਤਸੱਲੀ ਨੂੰ ਪਹਿਲ ਜ਼ਰੂਰ ਦੇ ਲਿਆ ਕਰੋ।
ਲੈ ਚੱਲ।
ਅੱਜ ਵੀਹ ਜਨਵਰੀ ਆ ਦੋਸਤੋ ਤਰੀਕ, ਸਮਾਂ ਕੋਈ ਮਾਰਨਿੰਗ ਦੇ ਦਸ, ਸਾਢੇ ਕੁ ਦਸ ਵਜੇ ਦਾ। ਬਾਕੀ ਆਓ ਲੈਂਦੇ ਆ ਜਾਣਕਾਰੀ ਵੀਰ ਝੰਡਾ ਸਿੰਘ ਤੋਂ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ, ਠੀਕ ਠਾਕ, ਚੜ੍ਹਦੀ ਕਲਾ।
ਠੀਕ ਆ।
ਹਾਂਜੀ
ਹੋਰ ਵੀਰ ਝੰਡਾ ਸਿੰਘ, ਪਸ਼ੂ ਅੱਜ ਆਪਣੇ ਕੋਲ ਆ ਗਿਆ ਪੰਜ।
ਹਾਂਜੀ, ਪੰਜ ਪਸ਼ੂ ਆ ਜੀ।
ਅੱਛਾ, ਪੰਜ ਪਸ਼ੂ ਆ, ਦੋ ਪਸ਼ੂ ਜਿਹੜੇ ਮੈਨੂੰ ਲੱਗਦਾ ਵੀ ਗੱਭਣ ਆ, ਬਾਕੀ ਤਿੰਨ ਸੂਏ ਆ।
ਹਾਂਜੀ, ਤਿੰਨ ਸੂਏ ਸਵਾਏ ਵੀਰ ਜੀ।
ਠੀਕ ਆ ਜੀ।
ਹਾਂਜੀ,
ਤੇ ਵੀਰ ਝੰਡਾ ਸਿੰਘ, ਹੋਰ ਨਵੀਆਂ ਤਾਜ਼ੀਆਂ ਗੱਲਾਂ ਬਾਤਾਂ ਕੋਈ?
ਵਧੀਆ, ਠੀਕ ਠਾਕ ਜੀ। ਸਾਰਿਆਂ ਤੋਂ ਪਹਿਲਾਂ ਤੇ ਸਾਰਿਆਂ ਮੇਰੇ ਭੈਣ ਭਰਾਵਾਂ ਨੂੰ, ਵੀਰਾਂ ਨੂੰ ਸਤਿ ਸ੍ਰੀ ਸਤਿ ਸ੍ਰੀ ਅਕਾਲ, ਜਿਹੜੇ ਸਾਰੇ ਵੇਖਣ ਦੇ ਆ ਸੰਧੂ ਚੈਨਲ ਨੂੰ ਪਿਆਰ, ਸੰਧੂ ਚੈਨਲ ਨੂੰ ਪਿਆਰ ਕਰਦੇ ਆ, ਰਾਜ ਸੰਧੂ ਚੈਨਲ ਨੂੰ, ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਹੂੰ ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ।
ਹਾਂਜੀ,
ਅੱਛਾ ਝੰਡਾ ਸਿੰਘ ਵੀਰ, ਪਹਿਲੇ ਕਿਹੜੇ ਪਾਸਿਓਂ ਸਟਾਰਟ ਕਰੀਏ?
ਇਧਰੋਂ ਆ ਜਾਓ ਵੀਰ ਜੀ, ਝੋਟੀ ਤੋਂ।
ਮੱਝਾਂ ਵਾਲੇ ਪਾਸਿਓਂ ਕਰ ਦਿਓ।
ਹਾਂਜੀ ਹਾਂਜੀ, ਮੱਝਾਂ ਵਾਲੇ ਪਾਸੋਂ ਕਰ ਲਓ।
ਲਓ ਵੀ ਦੋਸਤੋ, ਮੱਝਾਂ ਪਹਿਲਾਂ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਤੇ ਸਟਾਰਟਿੰਗ ਤੋਂ ਇੱਕ ਝੋਟੀ ਤੁਹਾਨੂੰ ਦਿਖਾਉਣੀ ਆ।
ਹਾਂਜੀ,
ਅੱਛਾ ਝੰਡੇ ਵੀਰ, ਝੋਟੀ ਦੀ ਕੀ ਡਿਟੇਲ ਆ, ਸੂਆ ਕਿਨਮਾ?
ਇਹ ਵੀਰ ਜੀ ਪਹਿਲਾ ਸੂਆ ਵਾ।
ਪਹਿਲਣ ਝੋਟੀ।
ਹਾਂਜੀ ਹਾਂਜੀ, ਤੇ ਬਾਕੀ ਇਹ ਜੀ ਝੋਟੀ ਬਹੁਤ ਵਧੀਆ, ਥੱਲਿਓਂ ਆਰਡਰ ਉਡਰ ਤਿਆਰ ਕਰੂਗੀ, ਅਜੇ ਕਰਨ ਦਈ ਆ ਸੰਧੂ ਸਾਹਿਬ, ਪਲੂਣੀ ਆ ਕੱਟੀ।
ਓਕੇ। ਹਾਂ ਹਾਂ ਲਓ ਜੀ, ਲਓ ਦੋਸਤੋ, ਪਹਿਲਣ ਝੋਟੀ ਇਹ ਸੂਣੀ ਆ।
ਹਾਂਜੀ ਹਾਂਜੀ ਹਾਂਜੀ, ਸਿੰਗੀ ਵੀ ਥਾਂ।
ਬਾਕੀ ਸਿੰਗੀ ਸੁੰਗੀ ਬਹੁਤ ਪਿਆਰੀ ਹੈ, ਬਾਹਰ ਵੀ ਤੁਹਾਨੂੰ ਕੱਢ ਕੇ ਤਸੱਲੀ ਨਾਲ ਦਿਖਾਵਾਂਗੇ।
ਹਾਂ
ਹੀਰਾ ਹੀ ਆ, ਚੰਗੀ ਆ ਝੋਟੀ, ਨਿੰਦ ਨਹੀਂ ਸਕਦੇ ਕਿਸੇ ਪਾਸਿਓਂ, ਕਰਮ ਵਾਲੀ ਖੁੰਝੀ ਨਹੀਂਗੀ।
ਹਾਂਜੀ ਹਾਂਜੀ।
ਤੇ ਬਾਕੀ ਝੰਡੇ ਵੀਰ, ਕੋਈ ਪਿਛਲੇ ਘਰੋਂ ਪੁੱਛਿਆ ਕਿੰਨੇ ਕੁ ਦਿਨ ਬਾਕੀ ਹੈ ਜੀ?
ਇਹਦੇ ਵੀਰ ਜੀ ਅੱਜ ਪੰਦਰਾਂ ਸੋਲਾਂ ਦਿਨ ਰਹਿੰਦੇ ਆ ਇਹਦੇ ਅਜੇ।
ਅੱਛਾ ਜੀ।
ਹਾਂਜੀ, ਪੰਦਰਾਂ ਕੁ ਦਿਨ ਇਹ ਲੈ ਜਾਊਗੀ।
ਹੂੰ
ਹਾਂਜੀ, ਜਿਹੜੇ ਵੀ ਮੰਨ ਲਓ ਵੀ ਇਹ ਚੋਂ ਕੋਈ ਇੱਕ ਦੋ ਦਿਨ ਹੀ ਇੱਧਰ ਉੱਧਰ ਹੋਊਗਾ।
ਮੈਂ ਖੁੱਲੇ ਡੁੱਲੇ ਦਿਨ ਪਏ ਆ।
ਹਾਂਜੀ ਹਾਂਜੀ, ਕਿਉਂ ਸੰਧੂ ਸਾਹਿਬ ਆਰਡਰ ਬਹੁਤ ਝੋਟੀ ਨੇ ਤਿਆਰ ਕਰਨਾ ਅਜੇ, ਵੇਖੋ ਥੱਲਾ ਥੁੱਲਾ ਬਹੁਤ ਕਰਨ ਦਾ ਹੀ ਤਿਆਰ।
ਹਾਂ ਠੀਕ ਹੈ ਜੀ।
ਹਾਂਜੀ ਹਾਂਜੀ, ਬਾਹਰ ਕੱਢ ਕੇ ਚਲੋ ਥੋੜਾ ਜਿਹਾ ਡਰਦੀ ਡੁਰਦੀ ਆ ਅਜੇ, ਤੇ ਮੰਨ ਲਓ ਜਿਨ੍ਹਾਂ ਨੇ ਕੱਟੀ ਪਾਲੀ ਆ ਨਾ, ਮੰਨ ਲਓ ਆਪਾਂ ਉਹਨਾਂ ਦੇ ਘਰੋਂ ਹੀ ਲਈ ਆ।
ਆਹਾ ਹਾ ਹਾਂ ਲਓ ਵੀ ਦੋਸਤੋ, ਕੱਟੀ ਚੰਗੀ ਆ, ਝੋਟੀ ਪਿਆਰੀ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਸਾਰੇ ਵੀਰਾਂ ਨੂੰ ਦੇਸੀ ਪੈਣੀ ਆ, ਸਾਰੇ ਵੀਰਾਂ ਨੂੰ ਸਮਝ ਆ ਜਾਣੀ ਆ।
ਹਾਂਜੀ।
ਤੇ ਸ਼ਕੀਨੀ ਵਾਲੇ ਪਾਸਿਓਂ ਵੀ ਕਰਮਾਂ ਵਾਲੀ ਚਾਰ ਚੰਦ ਲੱਗੇ ਪਏ ਆ। ਤੇ ਬਾਕੀ ਹੈ ਵੀ ਸਿੰਗਲ ਹੱਡੀ ਦੀ ਆ, ਪਤਲੇ ਪਿੰਡੇ ਦੀ ਆ। ਬਾਕੀ ਦਸ ਤੋਂ ਪੰਦਰਾਂ ਦਿਨ ਆਈਡੀਆ ਕੋਈ ਮੰਨ ਕੇ ਸੌਦਾ ਕਰਿਓ, ਦਸ ਤੋਂ ਪੰਦਰਾਂ ਕੁ ਦਿਨ ਹਜੇ ਕੱਢਦੀ ਆ ਸਮਾਂ।
ਠੀਕ ਆ, ਬਹੁਤ ਸੋਹਣੀ ਆ। ਸ਼ੌਕੀਨੀ ਸ਼ਕੂਨੀ ਵਾਲੇ ਪਾਸਿਓਂ ਵੀ ਬਹੁਤ ਵੀਰ ਇਹੋ ਜਿਹੇ ਪਸ਼ੂ ਪਾਲਦੇ ਆ ਤੇ ਉਹਨਾਂ ਵੀਰਾਂ ਲਈ ਇੱਕ ਸਪੈਸ਼ਲ ਤੋਹਫਾ ਹੀ ਆ।
ਹਾਂਜੀ।
ਆ ਕਰੋ ਚੈੱਕ।
ਥਣ ਥੁਣ ਬਹੁਤ ਸੰਧੂ ਸਾਹਿਬ ਇਹ ਆਮ ਮੰਨ ਲਓ ਦੂਜੇ ਤੀਜੇ ਸੂਏ ਆਗੂ ਆ।
ਹਾਂ ਹਾਂ
ਵੇਖੋ ਪੂਰੇ ਲੰਮੇ, ਕਈਆਂ ਦੇ ਨਿੱਕੇ ਨਿੱਕੇ ਹੁੰਦੇ ਪਹਿਲਣਾਂ ਦੇ।
ਹਾਂ, ਝੰਡੇ ਵੀਰ ਨੀਲੀ ਦੀ ਆ ਗਈ ਝੋਟੀ ਹੈ।
ਹਾਂਜੀ, ਨੀਲੀ ਦੀ ਆ ਵੀਰ ਜੀ ਇਹ। ਉਹ ਕੋਈ ਮੰਨ ਲਓ ਅੱਖਾਂ 'ਚ ਵੀ ਜਵਾਬ, ਦੋਵੇਂ ਅੱਖਾਂ ਵੀ ਨੀਲੀ ਦੀਆਂ ਜੀ।
ਹਾਂ, ਅੱਖਾਂ 'ਚ ਜਵਾਬ ਹੈਗਾ, ਮੱਥਾ ਬੱਲਾ, ਮਗਰਲੇ ਪੈਰ ਧੋਤੇ ਆ।
ਹਾਂਜੀ
ਸੋ ਬਾਕੀ ਦੋਸਤੋ ਥਣ ਦੇ ਵਾ ਬਹੁਤ ਸੋਹਣਾ ਕਮਾਲ ਦਾ, ਵੇਖੋ ਥਣ ਬਹੁਤ ਖੂਬਸੂਰਤ ਆ, ਲੰਬਾ ਥਣ, ਠੀਕ ਆ। ਤੇ ਝੋਟੀ ਪਹਿਲਣ ਸੂਣ ਜਾ ਰਹੀ ਆ, ਪਸੰਦ ਆਊਗੀ ਜਿਹੜਾ ਵੀਰ ਕੋਈ ਖਰੀਦਦਾਰ ਲਊਗਾ, ਆਪਦੀ ਤਿੱਪ ਕੇ ਤਸੱਲੀ ਕਰ ਲਿਓ।
ਹਾਂਜੀ ਹਾਂਜੀ ਹਾਂਜੀ,
ਤੇ ਝੰਡੇ ਵੀਰ ਬਾਕੀ ਤਿੱਪਣ ਤੁੱਪਣ ਦਾ ਕਿਉਂਕਿ ਵਪਾਰ ਦਾ ਕੰਮ, ਆਪਦੀ ਤਸੱਲੀ ਤਾਂ ਤੁਸੀਂ ਕਰਕੇ ਲੈ ਕੇ ਆਂਦੀ ਹਰ ਪਸ਼ੂ ਦੀ।
ਵਧੀਆ ਵੀਰ ਜੀ। ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਵੀਰ ਜੀ ਭਾਰ ਪਿੱਛੇ ਦੀ ਵੀ ਆਪਣੇ ਕੋਲ ਨਾ ਝੋਟੀ ਪਰਸੋਂ ਦੀ ਆਈ ਆ, ਉਹਨਾਂ ਵੀ ਆਪਾਂ ਨੂੰ ਗਰੰਟੀ ਦਿੱਤੀ ਸੀ ਤੇ ਪਰ ਹੁਣ ਤੱਕ ਤੇ ਆਪਣੀ ਵੀ ਫੁੱਲ ਗਰੰਟੀ ਆ ਪਿੱਛੇ ਭਾਰ ਪਿੱਛੇ ਦੀ।
ਤੇ ਓਕੇ ਆ ਭਾਰ ਪਿੱਛੇ ਦੀ, ਠੀਕ ਹੈ ਜੀ।
ਦੂਜੀ ਚਲੋ ਮੰਨ ਲਓ ਅਗਲੇ ਨੇ ਆਪਣਾ ਜਿਹੜੇ ਵੀ ਭੈਣ ਭਰਾ ਨੇ ਆਪਦਾ ਤੇ ਅਸੀਂ ਤੇ ਤਸੱਲੀ ਕਰਕੇ ਲਿਆਂਦੀ ਆ।
ਆਹ
ਤੇ ਬਾਕੀ ਜਿੰਨੇ ਵੀ ਵੀਰ ਭਰਾ ਨੇ, ਮੇਰੀ ਇਹੋ ਬੇਨਤੀ ਅੱਗੇ ਵੀ ਮੈਂ ਕਰਦਾ ਹੁੰਦਾ ਵਾਂ ਵੀ ਮੇਰੇ ਵੀਰ ਇੱਥੋਂ ਥੋੜੀ ਜਿਹੀ ਤਸੱਲੀ ਕਰ ਲਿਆ ਕਰੋ, ਕੋਈ ਸੰਗਿਆ ਨਾ ਕਰੋ।
ਹਾਂ, ਬਸ ਬਸ,
ਤੇ ਮੁੜ ਕੇ ਜਿਹੜਾ ਮਗਰੋਂ ਆਪਾਂ ਆਖਣਾ ਤੁਸੀਂ ਪੈਸੇ ਦੇਣੇ ਆ, ਤੇ ਇਹ ਆ ਵੀ ਤਸੱਲੀ ਮੇਰੇ ਵੀਰ ਜਰਾ ਕੁ ਕਰ ਲਿਆ ਕਰੋ।
ਹਾਂ
ਕਈ ਆਂਦੇ ਅਸੀਂ ਤੁਹਾਡੇ ਤੇ ਰਹਿ ਜਾਂਦੇ ਆ, ਉਹ ਹੁੰਦਾ ਵਾ।
ਕਰ ਲਿਆ ਕਰੋ। ਨਹੀਂ ਜੀ ਨਹੀਂ, ਲੋੜ ਨਹੀਂ,
ਅਸੀਂ ਇਹ ਆਂਦੇ ਵੀ ਸਾਡੇ ਤੇ ਤੁਸੀਂ ਵੀਰ ਜੀ ਅਸੀਂ ਨਹੀਂ ਕਹੇ ਤੇ ਰਹਿੰਦੇ, ਸਾਨੂੰ ਕੋਈ ਘਰ ਵਾਲਾ ਆਖੇ ਨਾ ਗਰੰਟੀ ਆ, ਅਸੀਂ ਨਹੀਂ ਵੀਰ ਜੀ ਕਦੀ ਕਿਸੇ ਦੀ ਗਰੰਟੀ ਤੇ ਡੰਗਰ ਲਿਆਂਦਾ, ਅਸੀਂ ਆਪ ਦੀ ਖੁਦ ਤਸੱਲੀ ਤੇ ਲਿਆਉਣੇ ਆ।
ਬਸ ਬਸ, ਹਾਂ ਬਸ ਬਸ। ਹੂੰ,
ਕਹੀ ਨੂੰ ਅਸੀਂ ਤਾਈਓ ਨਹੀਂ ਮੁੜ ਕੇ ਅਸੀਂ ਕਦੀ ਨਹੀਂ ਲਾਮਾ ਕਿਸੇ ਨੂੰ ਦਿੱਤਾ ਹੀ ਨਹੀਂ ਕਦੀ ਤੇ ਨਾ ਦੇਣਾ ਹੀ ਆ।
ਨਹੀਂ ਲੋੜ ਕੀ ਆ, ਪਹਿਲਾਂ ਹੁੰਦੀ ਨਰਕ ਪਰਖ ਆਪਣੀ ਕਰੋ।
ਹਾਂਜੀ ਹਾਂਜੀ, ਬਸ ਬਸ, ਹਾਂਜੀ ਹਾਂਜੀ।
ਸੋ ਦੋਸਤੋ ਝੋਟੀ ਚੰਗੀ ਹੈ ਤਾਂ ਕੀਮਤ ਕੀ ਮੁੱਲ ਰਹੂਗਾ ਵੀਰ ਝੰਡੇ ਦਾ?
ਵੀਰ ਜੀ ਇਹ ਤਾਂ ਹਾਂ ਨਾ ਹੀ ਆ ਝੋਟੀ ਵੀਰ ਜੀ ਛਿਆਹਠ ਹਜ਼ਾਰ ਦੀ ਆਪਾਂ ਦੇ ਦਈਏ ਜ਼ਿਆਦਾ ਮੋ।
ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਹੀ।
ਹਾਂਜੀ, ਕਸਰਾਂ ਸਾਰੀਆਂ ਕੱਢ ਕੇ ਉਤਾਂ ਤੁਹਾਨੂੰ ਪਤਾ ਝੋਟੀ ਦੇ ਭਾਵੇਂ ਪਝੱਤਰਾਂ ਨੂੰ ਵੀ ਜਾ ਸਕਦੀ, ਅੱਸੀ ਨੂੰ ਵੀ ਜਾ ਸਕਦੀ ਆ।
ਆ
ਕੱਟੀ ਵੇਖੋ ਬਹੁਤ ਸ਼ਾਨਦਾਰ ਸੰਧੂ ਸਾਹਿਬ, ਥੱਲਾ ਥੁੱਲਾ ਬਹੁਤ ਅਜੇ ਕਿਸੇ ਨੇ ਭੈਣ ਭਰਾ ਨੇ ਸਾਂਭਣੀ ਆ।
ਹਾਂ,
ਤੇ ਹਾਂਜੀ ਹਾਂਜੀ ਹਾਂਜੀ, ਆਹ ਵੇਖੋ।
ਲਓ ਵੀ ਦੋਸਤੋ ਛਿਆਹਠ ਹਜ਼ਾਰ, ਛਿਆਹਠ ਹਜ਼ਾਰ ਦੀ ਆ।
ਹਾਂ ਹੂੰ ਹਾਂਜੀ ਹਾਂਜੀ
ਵੈਸੇ ਮਾੜਾ ਮੋੜ ਚਲੋ ਉਪਰੇ ਬੰਦੇ ਦਾ ਕਰਕੇ ਡਰਦੀ ਹੈ ਥੋੜੀ, ਵੈਸੇ ਕਰਮਾਂ ਵਾਲੀ ਵੇਖੋ ਥਾਣਾ ਥਾਣਾ ਨੂੰ ਹੱਥ ਪੂਰਾ ਵੀਰ ਲਾਈ ਜਾਂਦਾ, ਜਿੱਦਾਂ ਮਰਜ਼ੀ ਤਸੱਲੀਆਂ ਕਰੋ, ਠੀਕ ਆ।
ਹਾਂਜੀ ਹਾਂਜੀ ਹਾਂ, ਬਾਕੀ ਹੋਣੀ ਇੰਨੇ ਦੀ ਸੰਧੂ ਸਾਹਿਬ, ਇਹ ਤੋਂ ਛੋੜ ਹੀ ਹੋਣੀ ਜੇ ਛਿਆਹਠ ਹਜ਼ਾਰ ਚੋਂ।
ਛਿਆਹਠ ਚੋਂ ਚਲੋ ਜੀ ਛੋਟ ਚੱਪਾ ਹੀ ਕਰ ਦਿਓ।
ਹਾਂਜੀ ਹਾਂਜੀ, ਛੋੜ ਹੀ। ਹਾਂਜੀ ਹਾਂਜੀ ਹਾਂਜੀ
ਲਓ ਵੀ ਅੱਛਾ ਵੀਰ ਝੰਡੇ ਅਗਲੀ ਆ ਮੱਝ ਆ ਗਈ ਆ, ਸੂਈ ਸਵਾਈ ਲੱਗਦੀ ਆ।
ਹਾਂਜੀ। ਇਹ ਸੂਈ ਆ ਵੀਰ ਜੀ, ਇਹਨੂੰ ਸੂਈ ਨੂੰ ਅੱਜ ਦਿਨ ਹੋ ਗਏ ਆ ਵੀਰ ਜੀ ਅੱਠ ਤੋਂ ਦਸ।
ਅੱਛਾ ਠੀਕ ਆ,
ਹਾਂਜੀ ਹਾਂਜੀ, ਦੁੱਧ ਇਹਦੇ ਥੱਲੇ ਵੀਰ ਜੀ ਅੱਠ ਹੀ ਕਿਲੋ ਜੀ ਅਜੇ।
ਅੱਠ ਕਿਲੋ ਨੈਟ, ਠੀਕ।
ਹਾਂਜੀ ਹਾਂਜੀ, ਕਿਉਂ ਜਿੰਨਾ ਹੈਗਾ ਆਪਾਂ ਓਨਾ ਦੱਸਣਾ ਜੇ। ਮਗਰ ਕੱਟੀ ਆ, ਆ ਵੇਖੋ ਬੱਚਾ ਇਹ ਆ ਵੀ ਅਜੇ ਪੂਰਾ ਕੂਲਾ ਬੱਚਾ ਵਾ ਸੰਧੂ ਸਾਹਿਬ।
ਹਾਂ ਹਾਂ ਹਾਂ, ਲਓ ਜੀ ਮਗਰ ਕੱਟੀ ਹੈ।
ਹਾਂਜੀ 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 ਹਾਂਜੀ, ਕੱਟੀ ਆ ਜੀ, ਕੱਟੀ ਬਹੁਤ ਵਧੀਆ ਜੀ।
ਲਓ ਜੀ ਕੱਟੀ ਆ, ਬਿਲਕੁਲ ਇੱਕ ਰੰਗ ਕਾਲਾ, ਠੀਕ ਹੈ ਜੀ, ਇੱਕ ਰੰਗ ਕਾਲੀ ਹੈ, ਬਿਲਕੁਲ ਬਲੈਕ, ਜੈਡ ਬਲੈਕ ਕਹਿ ਲਓ ਇਹਨੂੰ ਭਾਵੇਂ।
ਹਾਂਜੀ ਹਾਂਜੀ, ਇੱਕ ਰੰਗ ਕਾਲੀ ਕੱਟੀ ਆ ਵੇਖੋ। ਹਾਂਜੀ ਹਾਂਜੀ ਹਾਂ ਹਾਂਜੀ
ਕੱਟੀ ਵੇਖੋ ਤੁਸੀਂ ਚ ਵਧੀਆ ਹੈਗੀ ਆ, ਠੀਕ ਹੈ ਜੀ।
ਹਾਂਜੀ
ਥੋੜਾ ਜਿਹਾ ਪਿੱਠ ਪੁੱਠ ਤੇ ਵੇਖੋ ਜੀ ਕਿੰਨਾ ਕ੍ਰੋਸ ਟੀਕਾ ਹੋ ਜਾਂਦਾ, ਮਾੜਾ ਜਿਹਾ ਕਿਤੇ ਚਿੱਟੇ ਜਿਹੇ ਵਾਲ ਲੱਗੇ ਆ, ਬਾਕੀ ਸਾਰੀ ਹੈਗੀ ਬਲੈਕ ਹੀ ਆ।
ਹਾਂ ਹਾਂਜੀ ਹਾਂਜੀ।
ਅੱਛਾ ਝੰਡੇ ਵੀਰ ਇਹ ਸੂਆ ਫਿਰ ਮੱਝ ਕਿੰਨਵਾਂ, ਤੀਜਾ ਕਿ ਚੌਥਾ?
ਇਹ ਵੀਰ ਜੀ ਚਲੋ ਆਪਾਂ ਨੂੰ ਤੇ ਉਹਨਾਂ ਨੇ ਕਿਹਾ ਵੀ ਸਾਡੇ ਘਰ ਦੀ ਝੋਟੀ ਦੂਜੇ ਸੂਏ ਸੂਈ ਆ, ਤੇ ਬਾਕੀ ਕੋਈ ਵੀਰ ਆਪਣੀ ਤਸੱਲੀ ਕਰ ਲੇ, ਭਾਵੇਂ ਤੀਜੇ ਵੀ ਹੋਵੇ, ਮੰਨ ਲਓ ਤੀਜੇ ਗਿਣ ਲੇ।
ਆਹੋ ਹਾਂ। ਅੱਛਾ ਜਦੋਂ ਘਰ ਵਾਲਿਆਂ ਨੂੰ ਕਹਿ ਦਈਏ ਵੀ ਨਹੀਂ ਤੀਜੇ, ਫਿਰ ਘਰ ਵਾਲੇ ਕੁੱਦ ਕੁੱਦ ਪੈਂਦੇ ਨਾ ਹੈ।
ਹਾਂਜੀ, ਇਹ ਕੋਈ ਪੈਂਦੇ ਹੈਗੇ, ਇਹ ਆਖਣਾ ਹੀ ਨਹੀਂ ਆਪਾਂ ਨਹੀਂ ਕਦੀ ਸੰਧੂ ਸਾਹਿਬ ਕਦੀ ਨਿੰਦੀ ਚੀਜ਼।
ਆ ਬਾਕੀ ਦੋਸਤੋ ਸਮਝ ਹਰ ਇੱਕ ਵੀਰ ਦੀ ਆ, ਤੀਜਾ ਮੰਨ ਲਿਓ।
ਉੱਥੇ ਵੀ ਜਾਈਏ ਤੇ ਹਾਂ ਹਾਂ
ਬਾਕੀ ਸਿੰਗਾਂ ਸਿੰਗਾਂ ਦੀ ਜਿਹੜੀ ਖੁੱਲੀ ਆ, ਕਿਉਂਕਿ ਹੋ ਸਕਦਾ ਵੀ ਜਦੋਂ ਪਹਿਲਣ ਝੋਟੀ ਸੀ ਸਿੰਗ ਇਸੇ ਤਰ੍ਹਾਂ ਖੁੱਲੇ ਉਦੋਂ ਵੀ ਲੱਗਦੀ ਹੋਵੇ, ਪਹਿਲਣ ਸੂਣੀ ਵੀ ਲੱਗਦੀ ਹੋਵੇ, ਦੂਜੇ ਤੀਜੇ ਸੂਣੀ ਆ।
ਹਾਂਜੀ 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 ਹਾਂਜੀ
ਇਸ ਕਰਕੇ ਭਾਰੀ ਆ, ਵਜਨ ਪੂਰਾ ਤੇ ਬੇਲ ਬੂਲ ਚੰਗੀ ਸਪੈਸ਼ਲ ਆ, ਲੰਬਾਈ ਲੰਬੂਈ ਪੂਰੀ ਆ ਮੱਝ ਦੀ।
ਹਾਂਜੀ।
ਮਗਰ ਕੱਟੀ ਆ ਦੋਸਤੋ, ਕੱਟੀ ਨੂੰ ਜਨਮ ਦਿੱਤਾ। ਤੇ ਦਿਨ ਕਿੰਨੇ ਕੁ ਅੱਜ ਹੋ ਗਏ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਇੰਨੇ ਕੁ ਦਸ ਕੁ ਦਿਨ ਹੋ ਗਏ, ਅੱਠ ਦਸ ਦਿਨ।
ਅੱਛਾ ਜੀ, ਲਓ ਜੀ ਦਸ ਕੁ ਦਿਨ ਦਾ ਦੋਸਤੋ ਸਮਾਂ ਹੋ ਗਿਆ।
ਹਾਂਜੀ ਹਾਂਜੀ। ਤੇ
ਤੇ ਝੰਡੇ ਵੀਰ ਦੁੱਧ ਹੁਣ ਆਪਾਂ ਕਿੰਨਾ ਚਵਾ ਦਾਂਗੇ?
ਦੁੱਧ ਵੀਰ ਜੀ ਇਹ ਆਪਾਂ ਕੰਡੇ ਵਾਲਾ ਅੱਠ ਕਿਲੋ ਵੀਰ ਜੀ ਦੁੱਧ ਆ।
ਅੱਠ ਕਿਲੋ।
ਹਾਂਜੀ, ਅੱਠ ਕਿਲੋ ਦੁੱਧ ਅਜੇ ਕੋ ਠੰਡ ਠੁੰਡ ਵੀ ਆ, ਜਿੰਨਾ ਹੈਗਾ ਜਿੰਨਾ ਹੀ ਮਿਣਿਆ ਨਾ ਕੰਡੇ ਤੇ ਚੜਾਇਆ ਵਾ, ਅੱਠ ਕਿਲੋ ਦੀ ਆਪਣੀ ਫੁੱਲ ਗਰੰਟੀ ਲੈ ਲੇ।
ਹਾਂ ਹਾਂਜੀ ਹਾਂਜੀ, ਠੀਕ ਹੈ ਜੀ,
ਠੀਕ ਆ। ਬਾਕੀ ਮੈਂ ਦਸ ਲੀਟਰ ਸੰਧੂ ਸਾਹਿਬ ਚਵਾਊਗੀ ਦੁੱਧ। ਵੇਖੋ ਲੇਵਾ ਲੂਵਾ ਮੈਂ ਇਹਨੂੰ ਬਹੁਤ ਵਧੀਆ ਲੱਗਾ ਵਾ।
ਠੀਕ ਹੈ ਜੀ। ਲਓ ਦੋਸਤੋ ਅੱਠ ਕਿਲੋ ਜਿਹੜਾ ਹੁਣ ਮੌਜੂਦਾ ਟਾਈਮ ਤੇ ਕਿਸੇ ਵੀਰ ਨੇ ਚੋ ਕੇ ਲਿਜਾਣਾ ਉਹ ਅੱਠ ਕਿਲੋ ਆ।
ਹਾਂਜੀ ਹਾਂਜੀ
ਬਾਕੀ ਅੱਗੇ ਸੇਵਾ ਤੁਹਾਡੀ ਡਿਪੈਂਡ ਕਰੂਗੀ ਦੋਸਤੋ, ਦਸ ਲੈ ਜਾਓ, ਗਿਆਰਾਂ ਲੈ ਜਾਓ, ਉਹ ਤੁਹਾਡੀ ਸੇਵਾ ਨੇ ਲੈ ਜਾਣਾ, ਠੀਕ ਆ।
ਹਾਂਜੀ ਹਾਂਜੀ
ਤੇ ਮੈਨੂੰ ਲੱਗਦਾ ਵੀ ਝੰਡਾ ਸਿੰਘ ਕਈ ਨਾ ਪਸ਼ੂ ਵੀ ਲਿਆਂਦਿਆਂ ਨੂੰ ਇੱਕ ਇੱਕ ਦੋ ਦੋ ਦਿਨ ਹੀ ਹੋਏ ਹੁੰਦੇ ਤੁਹਾਡੇ ਕੋਲ ਵੀ।
ਹਾਂਜੀ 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 ਸਹੀ ਗੱਲ ਆ ਜੀ।
ਅੱਗੇ ਪਸ਼ੂ ਜਿਹੜਾ ਟਿਕਾ ਕੇ ਸੇਵਾ ਕਰੂ, ਦੁੱਧ ਤੋਂ ਉਦੋਂ ਪਤਾ ਲੱਗਣਾ ਵੀ ਕਿੰਨਾ ਕੁ ਦਿੰਦੀ ਹੈ।
ਹਾਂਜੀ, ਉਦੋਂ ਪਤਾ ਲੱਗਣਾ, ਸਹੀ ਗੱਲ ਆ ਜੀ। ਆਪਾਂ ਤੇ ਕਰਮਾਂ ਵਾਲੀ ਦੇ ਥੱਲਿਓਂ ਜੇ ਆਪਣੇ ਕੋ ਵੇਖੋ ਰਹੀ ਮੈਂ ਕਿੱਡੀ ਆ ਸੰਧੂ ਸਾਹਿਬ।
ਹਾਂ ਹਾਂ
ਬਾਕੀ ਚਲੋ ਸਿੰਗ ਥੋੜਾ ਜਿਹਾ ਗੈਰ ਉਹਦਾ ਕਰਕੇ ਰੇਟ ਵੀ ਹਿਸਾਬ ਦਾ ਵਾ। ਜੇ ਸਿੰਗ ਚਲੋ ਮੈਂ ਤਾਂ ਤੁਹਾਨੂੰ ਪਤਾ ਕੁੰਡਾ ਹੁੰਦਾ, ਫਿਰ ਮੈਂ ਵੀ ਆਪਾਂ ਨੂੰ ਵੀ ਪਤਾ ਤੇ ਜਿੰਨੇ ਲੈਣੀ ਉਹਨੂੰ ਵੀ ਪਤਾ ਵਾ।
ਹਾਂ,
ਤੇ ਬਾਕੀ ਸਿੰਗਾਂ ਨੇ ਦੁੱਧ ਨਹੀਂ ਦੇਣਾ, ਦੁੱਧ ਤੇ ਤੁਹਾਨੂੰ ਪਤਾ ਮੈਂ ਨਹੀਂ ਦੇਣਾ ਵਾ।
ਬਿਲਕੁਲ ਬਿਲਕੁਲ। ਹਾਂ ਲਓ ਵੀ ਦੋਸਤੋ ਸਿੰਗ ਵੀ ਤੁਹਾਨੂੰ ਦਿਖਾਤੇ ਆ, ਮੂੰਹ ਮੱਥਾ ਫੇਸ ਕੁਆਲਿਟੀ ਦਿਖਾਤੀ ਆ।
ਹਾਂਜੀ ਹਾਂਜੀ।
ਬਾਕੀ ਥਣ ਭਾਂਡਾ ਚੰਗਾ, ਪੱਧਰ ਬਖਾਲਾ ਲੇਵਾ ਤੇ ਧਾਰਾਂ ਅਗਲੇ ਨਾਲ ਅਗਲਾ ਪਿਛਲੇ ਨਾਲ ਪਿਛਲਾ ਬਰਾਬਰ ਬਿਲਕੁਲ।
ਐ ਚਵਾਈ ਚ ਨਹੀਂ ਵੀਰ ਜੀ ਕੋਈ ਭਾਵੇਂ ਧਾਰ ਵੀ ਨਾ ਮਾਰੇ, ਤੇ ਬਾਕੀ ਇਹ ਆ ਵੀ ਆਪਦੀ ਤਸੱਲੀ ਕਰ ਲੇ, ਆਪਾਂ ਇਹ ਗੱਲ ਆਨੇ ਆ।
ਹੂੰ ਹਾਂ
ਪਰ ਆਪਣੀ ਫੁੱਲ ਚਵਾਈ ਦੀ ਸੰਧੂ ਸਾਹਿਬ ਆਪਣੀ ਫੁੱਲ ਗਰੰਟੀ ਹੋਊਗੀ, ਕੋਈ ਥਾਂ ਥਾਨ ਕਿਤੇ ਭੂਰ ਵੀ ਨਾ ਮਾਸਾ ਮਾਰੂਗਾ, ਚਵਾ ਵੀ ਪੂਰਾ ਪੋਲਾ।
ਠੀਕ ਆ। ਤੇ ਝੰਡੇ ਵੀਰ ਦਾ ਦੱਸ ਦਈਏ ਮੁੱਲ ਫਿਰ ਕਿੱਥੋਂ ਕੁ ਤੱਕ
ਵੀਰ ਜੀ ਮੁੱਲ ਤੇ ਭਾਵੇਂ ਇਹਦਾ ਪਝੱਤਰ ਵੀ ਕਰ ਲਈਏ, ਜਿੰਨਾ ਮਰਜ਼ੀ ਕਰ ਲਈਏ, ਪਰ ਇਹ ਆਪਾਂ ਮੱਝ ਵੀਰ ਜੀ ਪੈਂਹਠ ਹਜ਼ਾਰ ਰੁਪਈਏ ਦੀ ਦੇ ਦਈਏ, ਹਜ਼ਾਰ ਛੋਟ ਕਰ ਦਾਂਗੇ, ਔਰ ਚੌਂਹਠ ਦੀ ਦੇ ਦਈਏ।
ਆ? ਚੌਂਹਠ ਚ।
ਹਾਂਜੀ ਹਾਂਜੀ, ਚੌਂਹਠ ਹਜ਼ਾਰ ਦੀ। ਮੈਂ ਵੇਖ ਲਓ ਵੀਰ ਜੀ ਕਿੱਡੀ, ਬਾਕੀ ਥੋੜਾ ਸਿੰਗਾਂ ਦਾ ਕਰਕੇ ਹੀ ਆ।
ਲਓ ਵੀ ਦੋਸਤੋ ਠੀਕ ਆ, ਤੇ ਚੌਂਹਠ ਹਜ਼ਾਰ ਚ ਦੋਸਤੋ ਇਹ ਮੱਝ ਤੁਹਾਨੂੰ ਮਿਲ ਜੂਗੀ, ਠੀਕ ਆ।
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ ਹਾਂ ਹਾਂਜੀ
ਤੇ ਬਾਕੀ ਥਣ ਭਾਂਡਾ ਵੀ ਤੁਹਾਨੂੰ ਤਸੱਲੀ ਨਾਲ ਦਿਖਾਤਾ, ਥਣ ਥੁਣ ਵੀ ਚੰਗੇ ਆ।
ਹਾਂਜੀ
ਬਾਕੀ ਕੋਈ ਵੀਰ ਆਪਦੀ ਵਰਾ ਕੇ ਤਸੱਲੀ ਕਰ ਸਕਦਾ, ਚਾਹੇ ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਜਿੱਦਾਂ ਵੀ ਕਿਸੇ ਵੀਰ ਦੀ ਤਸੱਲੀ ਹੁੰਦੀ ਆਪਾਂ ਹਰ ਵਾਰ ਕਹਿੰਦੇ ਆ ਭਰਾਵੋ, ਠੀਕ ਆ ਜੀ।
ਹਾਂਜੀ ਹਾਂਜੀ। ਸਾਰੀ ਜੈਡ ਬਲੈਕ ਆ ਸੰਧੂ ਸਾਹਿਬ, ਸਾਰੀ ਜਿੰਨੀ ਵੀ ਆ, ਅੱਖਾਂ ਤੱਕ ਵੀ ਕਾਲੀਆਂ ਜੇ ਮੈਂ ਦੀਆਂ, ਸਿਰਫ ਪੂਛ ਹੀ ਵਾਈਟ ਆ ਥੋੜੀ ਜੀ।
ਆਪ ਵੀ ਜਿਹੜੀ ਠੀਕ ਆ, ਪੂਛ ਆ ਕੋਈ ਦੋ ਚਾਰ ਚਾਰ ਇੰਚ ਵਾਈਟ ਆ ਮਗਰ।
ਹਾਂਜੀ ਹਾਂਜੀ
ਤੇ ਬਾਕੀ ਜਿੰਨੇ ਵੀ ਆ ਦੁੱਧ ਵਾਲੀ ਮੈਂ ਆ, ਬਾਕੀ ਕਿ ਸੇਵਾ ਕੋ ਟਿਕਾ ਕੇ ਕਰ ਲੂਗਾ, ਜ਼ਿਆਦਾ ਨਹੀਂ ਕਹਿੰਦੇ, ਚਲੋ ਦਸ ਲੀਟਰ ਹੱਸ ਕੇ ਲਈ ਜਾਓਗੇ ਤੁਸੀਂ।
ਹਾਂਜੀ ਹਾਂਜੀ, ਦਸ ਚਵਾਈ ਜਾਊਗੀ ਜੀ ਕਰਮਾਂ ਵਾਲੀ।
ਅੱਛਾ ਵੀਰ ਝੰਡੇ ਜਿਹੜੀ ਅਗਲੇ ਨੰਬਰ ਤੀਜੇ ਤੇ ਆ ਗਈ ਆ ਆਪਣੇ ਕੋਲ।
ਇਹ ਵੀਰ ਜੀ ਤੀਜਾ ਸੂਆ ਵਾ ਮੈਂ, ਬਾਕੀ ਫੇਸ ਫੂਸ ਵੇਖ ਲਓ, ਥੋੜਾ ਸਿੰਗ ਖੁੱਲਾ ਵਾ, ਫੇਸ ਫੂਸ ਤੀਜੇ ਸੂਏ ਵਾਲਾ ਹੀ ਆ ਸੰਧੂ ਸਾਹਿਬ।
ਅੱਛਾ ਹੂੰ ਹੂੰ
ਤੇ ਬਾਕੀ ਚਲੋ ਨਾਰਮਲ ਤੁਹਾਨੂੰ ਪਤਾ ਘਰ ਚੋਂ ਆਉਂਦਾ ਵਾ ਡੰਗਰ, ਤੇ ਉਹਦਾ ਕਰਕੇ ਥੋੜਾ ਜਿਹਾ ਚਲੋ ਡੰਗਰ ਥੋੜੀ ਜਿਹੀ ਲਿੱਸੀ ਤੇ ਲੱਗੂਗੀ, ਪਰ ਹੈ ਉਨੀ ਨਹੀਂ ਗੀ।
ਹੂੰ ਹਾਂ ਅੱਛਾ, ਦਿਨ ਕਿੰਨੇ ਕੁ ਹੋ ਗਏ?
ਤੇ ਬਾਕੀ ਤੁਹਾਨੂੰ ਪਤਾ ਠੰਡ ਠੁੰਡ 'ਚ ਵੀ ਡੰਗਰ ਅਜੇ। ਹਾਂਜੀ, ਇਹਨੂੰ ਇਹ ਕੱਟੀ ਵੀਰ ਜੀ ਇਹਦੇ ਵੀ।
ਮਗਰ ਬੱਚਾ ਕੀ ਇਹਦੇ
ਹਾਂਜੀ ਹਾਂਜੀ, ਕੱਟੀ ਬਹੁਤ ਵਧੀਆ ਸੀਮਨ ਦੀ ਜੇ ਵੇਖੋ।
ਮਗਰ ਕੱਟੀ ਆ ਤੇ ਕਿੰਨੇ ਪੰਦਰਾਂ ਪੰਦਰਾਂ ਦਿਨਾਂ ਦੀ ਕਿ ਉੱਤੇ ਆ?
ਇਹ ਵੀਰ ਜੀ ਮੇਰੇ ਹਿਸਾਬ ਨਾਲ ਅੱਜ ਨਾ ਵੀਹ ਕੁ ਦਿਨ ਇਹਨੂੰ ਹੋ ਗਏ ਸੂਈ ਨੂੰ, ਵੀਹ ਤੋਂ ਹਾਂਜੀ ਵੀਹ ਮੰਨ ਲਓ ਕੋਈ ਵੀਰ ਪੰਜੀ ਲਾ ਲੇ।
ਵੀਹ ਕੁ ਦਿਨ।
ਆ ਵੇਖੋ ਉਦਾਂ ਥੋੜਾ ਜਿਹਾ ਕੱਕਾ, ਮੈਂ ਮੈਂ ਵੀ ਕੱਕੀ ਕਰਕੇ ਨਾ ਥੋੜਾ ਜਿਹਾ ਬੱਚਾ ਕੱਕਾ ਲੱਗਦਾ।
ਹਾਂ ਮੈਂ ਨਾ ਕੱਟੀ ਭਲੀ ਪੁਲ ਚੰਗੀ ਭਲੀ ਪੁਲੀ, ਪੁੱਠਾ ਪਾਠਾ ਇੱਕ ਬਰਾਬਰ ਹੋਇਆ ਪਿਆ ਉਤੋਂ।
ਹਾਂਜੀ ਹਾਂਜੀ ਹਾਂਜੀ। ਉਹ ਆਂਦੇ ਵੀ ਮੈਂ ਬਹੁਤ ਜ਼ਿਆਦਾ ਬਰੀਡ ਵਾਲੀ ਆ ਬੰਦਿਆਂ ਜਿੰਨਾਂ ਤੋਂ ਆਪਾਂ ਲਈ ਆ, ਉਹ ਤੇ ਆਂਦੇ ਵੀ ਅਸੀਂ ਬਾਰਾਂ ਕਿਲੋ ਸੰਧੂ ਸਾਹਿਬ ਦੁੱਧ ਚੋਂਦੇ ਰਹੇ ਆ, ਪਰ ਹੁਣ ਜਿਹੜਾ ਦੁੱਧ ਸੰਧੂ ਸਾਹਿਬ ਹੈਗਾ ਅੱਠ ਹੀ ਕਿਲੋ।
ਅੱਛਾ ਜੀ, ਆ ਅੱਠ ਅੱਠ।
ਆਪਾਂ ਜਿਹੜਾ ਥੱਲੇ ਮੌਜੂਦ ਉਹ ਆਪਾਂ ਸੰਧੂ ਸਾਹਿਬ ਆਖਣਾ ਵਾ, ਠੀਕ ਨਾ ਗੱਲ, ਕਿਉਂ ਉਹ ਚ ਨਹੀਂ ਆਪਾਂ ਝੂਠੇ ਪੈਣਾ।
ਠੀਕ ਹੈ ਜੀ। ਲਓ ਵੀ, ਲਓ ਦੋਸਤੋ, ਅੱਠ ਕਿਲੋ ਦੁੱਧ ਇਸ ਮੱਝ ਦੇ ਕੋਲ ਹੁਣ ਹਾਜ਼ਰ ਆ।
ਹਾਂਜੀ ਫਾਇਦਾ। ਹਾਂਜੀ ਹਾਂਜੀ
ਤੇ ਨਾਰਮਲ ਕਿਹਨਾਂ ਦਰਮਿਆਨੀ ਸੇਵਾ 'ਚ ਪਸ਼ੂ ਨਿਕਲਦਾ, ਥੋੜਾ ਜਿਹਾ ਕੋਈ ਵੀਰ ਲਸੇਰੇ ਪੰਚ ਵੀ ਗਿਣ ਸਕਦਾ, ਪਰ ਏਡੀ ਵੀ ਲਸੇਰੀ ਨਹੀਂ ਹੈਗੀ ਕਰਮਾਂ ਵਾਲੀ, ਜਿੱਡੀ ਆ ਚੰਗੀ ਆ, ਮਜ਼ਬੂਤ ਹੱਡੀ ਦੀ ਆ।
ਹਾਂ ਹਾਂਜੀ ਹਾਂ ਹਾਂਜੀ ਹਾਂਜੀ ਨਿੱਗਰ
ਤੇ ਤੀਜਾ ਸੂਆ ਕੋਈ ਵੀਰ ਮੰਨ ਕੇ ਸੌਦਾ ਕਰ ਲੇ, ਵੀਹਾਂ ਕੁ ਦਿਨਾਂ ਦਾ ਕੋਈ ਸੂਆ ਮੰਨ ਲੇ। ਮਗਰ ਕੱਟੀ ਆ, ਬੱਚਾ ਵੀ ਤੁਹਾਨੂੰ ਦਿਖਾਤਾ, ਕੱਟੀ ਬਹੁਤ ਚੰਗੀ ਸੰਭੀ ਸੁੰਭੀ ਆ। ਤੇ ਦੁੱਧ ਜਿਹੜਾ ਅੱਠ ਕਿਲੋ ਨੈਟ ਵੀਰ ਕੋਈ ਮੰਨ ਕੇ ਸੌਦਾ ਕਰ ਲੇ, ਠੀਕ ਆ ਜੀ। ਤੇ ਪੂਛੋਂ ਬੇਸ਼ੱਕ ਥੋੜੀ ਜੀ ਵੇਖ ਸਕਦੇ, ਪੂਛ ਘੱਟ ਵੀ ਕੋਈ ਵੀਰ ਮੰਨ ਸਕਦਾ, ਲੰਡੀ ਪੂਛ ਵੀ ਤੁਸੀਂ ਮੰਨ ਸਕਦੇ ਜੇ, ਤੇ ਪਰ ਜੱਚਦੀ ਆ ਕਿਉਂਕਿ ਲੇਵੇ ਹਵਾਨੇ ਦੇ ਬਿਲਕੁਲ ਬਰਾਬਰ ਜੇ ਆ, ਠੀਕ ਆ। ਤੇ ਪਤਲੇ ਪਿੰਡੇ ਦੀ ਆ।
ਲੈ ਜਾ ਕੰਮ ਲੈ ਜਾ ਲੈ ਜਾ ਗੱਲ।
ਤੇ ਬਾਕੀ ਝੰਡੇ ਵੀਰ, ਚਵਾਈ ਚਬੂਈ ਦੀ ਤਸੱਲੀ ਤੁਹਾਡੀ?
ਹਾਂਜੀ ਤਸੱਲੀ ਵੀਰ ਜੀ ਚਵਾਈ ਦੀ, ਜੇ ਕੋਈ ਮੰਨ ਲਓ ਇਹ ਆ ਵੀ ਹੋਵੇ ਵੀ ਆਪਾਂ ਪਹਿਲਾਂ ਦੱਸ ਦਿੰਨੇ ਆ ਵੀ ਆਹ ਗੱਲ ਆ, ਕੋਈ ਭੂਰ ਛੱਟਾ ਵੀ ਕੋਈ ਨਹੀਂ ਕਰਮ ਵਾਲੀ ਦਾ, ਐ ਪੂਰੀ ਪੋਲੀ ਪੂਰੀ ਹੋਊਗੀ ਜੇ।
ਹਾਂ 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 ਠੀਕ ਆ। ਦੱਸਾਂ ਕਿ ਚੱਕਰ ਕਈ ਵਾਰ ਝੰਡੇ ਵੀਰ ਦੂਰੋਂ ਦਰਾਡਿਓਂ ਬੰਦਿਆਂ ਨੇ ਆਉਣਾ, ਤੇ ਜੇ ਭੂਰ ਪਾਈ ਗਈ ਤੇ ਫਿਰ ਪਸ਼ੂ ਛੱਡ ਕੇ ਜਾਣਾ ਪੈਂਦਾ ਅਗਲੇ ਨੂੰ, ਤੇ ਉਹ ਕੰਮ ਨਾ ਹੋਵੇ।
ਹਾਂਜੀ ਨਹੀਂ ਨਹੀਂ ਸਰ, ਨਾ ਜੀ ਨਾ ਵੀਰ ਜੀ ਨਾ, ਆਪਾਂ ਤੁਹਾਨੂੰ ਅੱਗੇ ਵੀ ਇਹੋ ਬੇਨਤੀ ਕਰਦੇ ਹੁੰਦੇ ਵੀ ਆਪਾਂ ਦੱਸ ਦਈਦਾ ਜੀ ਆਹ ਥਣ ਘੱਟ ਜੇ, ਆਹ ਪੂਰ ਮਾਰਦਾ ਜੇ, ਤੇ ਕਿਉਂ ਹੋਊਗਾ ਸੰਧੂ ਸਾਹਿਬ ਇਹ ਕੰਮ, ਆਪਾਂ ਮਹਾਰਾਜ ਦੂਰ ਹੀ ਰੱਖੇ ਸੱਚੇ ਪਾਤਸ਼ਾਹ ਝੂੜ ਤੂਫਾਨ ਤੋਂ।
ਆ ਹਾਂ ਹਾਂ ਲਓ ਜੀ, ਲਓ ਵੀ ਦੋਸਤੋ, ਇਹ ਵੀ ਮੱਝ ਦੋਸਤੋ ਵਿਕਾਊ ਆ, ਚੰਗੀ ਆ।
ਹਾਂ ਬਾਕੀ ਬਾਕੀ ਇਧਰੋਂ ਪੈਪ ਪੂਪ ਵੇਖੋ ਦੁੱਧ ਵਾਲੇ, ਉਤਰਾ ਮੈਂ ਦੁੱਧ ਵਾਲੀ ਸੰਧੂ ਸਾਹਿਬ ਇੱਧਰ ਵੇਖੋ ਪੈਪ ਪੂਪ ਦੁੱਧ ਵਾਲੇ ਵੇਖੋ ਕਿੱਡੇ ਕਰਮਾਂ ਵਾਲੀ ਨੂੰ ਲੱਗੇ ਆ।
ਹਾਂ ਹਾਂ
ਤੇ ਹਾਂਜੀ
ਠੀਕ ਹੈ ਜੀ। ਤੇ ਝੰਡੇ ਵੀਰ, ਇਹ ਕਿੱਥੋਂ ਤੱਕ ਫਿਰ ਇਰਾਦਾ ਦੇਣ ਦਾ, ਕੀ ਮੁੱਲ ਕਰਦੇ ਇਹਦੇ?
ਵੀਰ ਜੀ ਜਿੱਡੀ ਮੈਂ ਉਤਰਾ ਮੁੱਲ ਤੇ ਭਾਵੇਂ ਸੱਠ ਕਰ ਲਈਏ ਪੈਂਹਠ ਕਰ ਲਈਏ, ਤੇ ਬਾਕੀ ਵੀਰ ਜੀ ਮੈਂ ਪਚਵੰਜਾ ਹਜ਼ਾਰ ਦੀ ਦੇ ਦਈਏ।
ਹਾਂ, ਪਚਵੰਜਾ ਦੀ।
ਹਾਂਜੀ ਹਾਂ ਨਾ ਕਰਨ ਤੇ ਮੈਂ ਚਲੋ ਆਨਾ ਛਪੰਜਾ, ਪਰ ਨਹੀਂ ਕੋਈ ਨਹੀਂ ਹਜ਼ਾਰ ਛੱਡ ਦਈਏ ਤੇ ਮੰਨ ਲਓ ਪਚਵੰਜਾ ਦੀ ਦੇ ਦਈਏ।
ਠੀਕ ਹੈ ਜੀ। ਹਾਂ, ਪਚਵੰਜਾ ਦੀ।
ਹਾਂਜੀ ਪਚਵੰਜਾ ਜੋ ਛੋੜ ਛੱਬਾ ਕਰ ਦਾਂਗੇ। ਮੈਂ ਉਤਰਾ ਵੱਡੀ ਸੰਧੂ ਸਾਹਿਬ ਵੇਖੋ ਕੁਆਲਿਟੀ ਕਿਤਨੀ ਮੈਂ ਲੱਗੀ ਕਰਮਾਂ ਵਾਲੀ ਨੂੰ, ਵੇਖੋ ਜਾਤ ਬਰੀਡ ਠੰਡੀ ਮਿੱਠੀ ਮਿੱਠੀ ਬੜੀ ਕਰਮਾਂ ਵਾਲੀ।
ਹਾਂ, ਲਓ ਜੀ, ਲਓ ਦੋਸਤੋ, ਪਚਵੰਜਾ ਹਜ਼ਾਰ ਦੀ ਇਹ ਮੱਝ ਮਿਲ ਜੂਗੀ ਭਰਾਵੋ, ਠੀਕ ਆ।
ਹਾਂਜੀ ਹਾਂਜੀ ਹੂੰ
ਤੇ ਇਹ ਸ਼ੂਕ ਦੀ ਵੀ ਜਾਣੀ ਜਿਵੇਂ ਪੰਤਾਲੀਆਂ ਦੀ ਵਾਈ ਜਾਂਦੀ ਹੈ।
ਹਾਂਜੀ ਜਾਊਗੀ ਇਹ ਇਹ ਚੁੱਕੂਗੀ ਪੂਰੀ, ਇੰਨੇ ਕੁ ਪੈਸੇ ਲਾਉਣ ਵਾਲੇ ਤੁਹਾਨੂੰ ਪਤਾ ਕਈ ਵਾਰ।
ਹੈਂ ਹਾਂ,
ਬਾਕੀ ਮੈਂ ਨਵੀਂ ਸੰਧੂ ਸਾਹਿਬ ਦੰਦ ਦੇਖੋ ਰਹਿ ਕਾਇਮ ਆ, ਦੰਦਾਂ ਦੁੰਦਾਂ ਦੀ ਫੁੱਲ ਗਰੰਟੀ ਆਪਣੀ।
ਬਿਲਕੁਲ ਬਿਲਕੁਲ। ਲਓ ਵੀ ਭਰਾਵੋ, ਠੀਕ ਆ।
ਹਾਂਜੀ ਦੋ ਆ ਕਰਮ ਵਾਲੀਆਂ ਸੰਧੂ ਸਾਹਿਬ, ਉਹ ਬਹੁਤ ਵਧੀਆ ਸੀਮਨ ਨਾ ਉਹਨੇ ਵੀ ਮੈਂ ਮੈਂ ਵੀ ਚਲੋ ਹੈਗੀ ਆ, ਮੈਂ ਆਹ ਸੀਮਨ ਬੜਾ ਵਧੀਆ ਉਹਨਾਂ ਭਰਾਇਆ ਵਾ ਕੱਟ।
ਹਾਂ ਹਾਂ, ਨੇ ਕੱਟ ਨੇ ਕੱਟੀ ਦੇਸੀ ਜਾਂਦੀ ਆ, ਚੰਗੇ ਚੰਗੇ ਸੀਮਨ ਦੀ।
ਹਾਂਜੀ ਹਾਂਜੀ ਇਹ ਦੋ ਆ ਕਰਮਾਂ ਵਾਲੀਆਂ, ਜਿੰਨੇ ਦੇ ਘਰੇ ਪੀਣਾ ਨਾਲੇ ਦੁੱਧ ਪੀਊ ਚਾਰ ਕਿਲੋ ਘਰੇ ਵੀ ਰੱਖ ਲੂ ਤੇ ਚਾਰ ਕਿਲੋ ਦੁੱਧ ਹੀ ਨੂੰ ਵੀ ਪਾਊ, ਅੱਠ ਕਿਲੋ ਦੁੱਧ ਗਰੰਟੀ ਵਾਲਾ ਕੰਡੇ ਵਾਲਾ ਜੀ।
ਬਿਲਕੁਲ। ਹਾਂ ਹਾਂ,
ਹਾਂਜੀ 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 ਬਸ ਬਸ।
ਬਿਲਕੁਲ ਜੀ ਬਿਲਕੁਲ। ਨਹੀਂ ਜੰਮਦੀ ਵਿਚਾਰੀ ਬੜੀ ਰਾਜੀ ਆ ਕਰਮਾਂ ਵਾਲੀ, ਸੋਹਣੀ ਆ, ਸੌਦਾ ਸਾਰਾ ਖਰਾ ਚਲੋ।
ਤੇ ਬਾਕੀ ਇਹ ਆ ਵੀ ਉਹ ਕੂਲੀ ਆ, ਕਈ ਬੰਦੇ ਚਲੋ ਸਵਾਲ ਵੀ ਕਰਨਗੇ ਵੀ ਜ਼ਿਆਦੇ ਆ।
ਹਾਂ ਹਾਂ ਹਾਂ, ਕੋਈ ਸਿੰਗੀ ਸੁੰਗੀ ਨਹੀਂ ਅਜੇ ਬਾਹਰ ਨਹੀਂ ਨਿਕਲੀ।
ਆਹ ਵੇਖੋ ਮੂੰਹ ਤੋਂ ਵੇਖੋ, ਐ ਮੂੰਹ ਮੈਂ ਕੂਲਾ ਵਾ। ਹਾਂਜੀ ਹਾਂਜੀ ਨਾ ਨਾ ਕੋਈ ਗੱਲ ਹੀ ਨਹੀਂ ਆ।
ਹਾਂ
ਕਈ ਇਹ ਆਖਣਗੇ ਵੀ ਪਤਾ ਨਹੀਂ ਮਹੀਨਾ ਹੋਇਆ ਕੋ ਹੋਇਆ ਵਾ, ਇੰਨੇ ਕੁ ਦਿਨ ਹੀ ਸੰਧੂ ਸਾਹਿਬ ਹੋਏ ਆ ਕਰਮ ਵਾਲੀ ਨੂੰ।
ਹਾਂ, ਠੀਕ।
ਹਾਂਜੀ ਹਾਂਜੀ ਪਚਵੰਜਾ ਦੀ।
ਅੱਛਾ, ਹੁਣ ਉਹ ਪਚਵੰਜਾ ਦੀ।
ਹਾਂਜੀ ਹਾਂਜੀ
ਠੀਕ ਹੈ ਵੀਰ ਝੰਡੇ। ਲਓ ਵੀ ਇਹ ਪਚਵੰਜਾ ਦੀ ਹੋ ਗਈ ਦੋਸਤੋ। ਤੇ ਅੱਗੇ ਆਈਆਂ ਵਹਿੜਾਂ ਦੋ, ਇੱਕ ਵਹਿੜ ਗੱਭਣ ਤੇ ਇੱਕ ਸੂਈ ਸਵਾਈ ਹੋਊਗੀ।
ਹਾਂਜੀ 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 ਆਹ ਵਿਖਾ ਦੇ ਪੁੱਤ ਸੀਲ ਸਾਗ ਵਿਖਾ।
ਜਿਹੜੀ ਇਹ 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 ਗੱਭਣ ਹੈ?
ਨਹੀਂ ਇਹ ਸੂਈ ਆ ਵੀਰ ਜੀ।
ਅੱਛਾ, ਇਹ ਸੂਈ ਆ।
ਹਾਂਜੀ ਹਾਂਜੀ
ਅੱਛਾ ਝੰਡੇ ਭਾਈ, ਇਹਨੂੰ ਸਮਾਂ ਕਿੰਨਾ ਕੁ ਹੋ ਗਿਆ ਫਿਰ?
ਇਹਨੂੰ ਵੀਰ ਜੀ ਸੂਈ ਨੂੰ ਅੱਜ ਮੇਰੇ ਹਿਸਾਬ ਨਾਲ ਹੋ ਗਏ ਆ ਬਾਰਾਂ ਤੇਰਾਂ ਦਿਨ।
ਅੱਛਾ ਜੀ।
ਹਾਂਜੀ ਹਾਂਜੀ ਬਹੁਤ ਚਵਾ ਚੂ ਸੰਧੂ ਸਾਹਿਬ ਬਹੁਤ ਕਰਮ ਵਾਲੀ ਨੂੰ ਲੱਗਾ ਵੈੜ ਨੂੰ, ਥਣ ਥੁਣ ਵੀ ਬਹੁਤ ਵਧੀਆ ਨੋਕ ਵਾਲਾ ਜੀ।
ਲਓ ਜੀ, ਲਓ ਜੀ।
ਤੇ ਹਾਂਜੀ
ਤੇ ਦਿਨ ਕਿੰਨੇ ਦੱਸੇ ਜੀ?
ਇਹਨੂੰ ਅੱਜ ਅੱਠ ਕੁ ਦਿਨ ਹੋ ਗਏ ਸੰਧੂ ਸਾਹਿਬ, ਅੱਠ ਦਸ ਦਿਨ ਸੂਈ ਨੂੰ।
ਅੱਠਾਂ ਦਸਾਂ ਦਿਨਾਂ ਦੀ ਸੂਈ।
ਹਾਂਜੀ, ਅੱਠਾਂ ਦਸਾਂ ਦਿਨਾਂ ਦੀ ਸੂਈ ਆ।
ਸੂਆ ਪਹਿਲਣ ਕਿ ਦੂਜੇ?
ਪਹਿਲਣ ਪਹਿਲਣ। ਹਾਂਜੀ, ਪਹਿਲੇ ਪਹਿਲਣ।
ਪਹਿਲਣ ਵੱਛੀ ਆ। ਬੱਚਾ ਵੀ ਹੈਗਾ ਮਗਰ ਤੇ?
ਹਾਂਜੀ, ਵੱਛੀ ਆ ਜੀ ਮਗਰ, ਸ਼ਾਹੀ ਆਪਦੀ ਵੱਛੀ ਬੜੀ ਵਧੀਆ ਵਾ।
ਲਓ ਜੀ, ਮਗਰ ਵੱਛੀ ਆ ਦੋਸਤੋ, ਕੋਈ ਦਸਾਂ ਕੁ ਦਿਨਾਂ ਦਾ ਆਈਡੀਆ ਮੰਨ ਲੈ ਵੀਰ, ਤੇ ਚੰਗੀ ਵੱਛੀ ਆ, ਨਿੱਗਰ ਆ।
ਹੂੰ ਹਾਂਜੀ,
ਆਹ ਕਰੋ ਚੈੱਕ, ਇੱਕ ਰੰਗ ਬਿਲਕੁਲ ਬਲੈਕ ਰੰਗ ਦੇ ਵਿੱਚ, ਇੱਕ ਰੰਗ ਕਾਲੀ, ਠੀਕ ਆ। ਸੋ ਮਗਰ ਵੀ ਵੱਛੀ ਆ, ਸਾਹੀਵਾਲ ਦੇ ਵਿੱਚ ਵੀਰ ਕਹਿੰਦਾ ਵੀ ਮਗਰ ਵੱਛੀ ਆ। ਵੱਛੀ ਵੀ ਤੁਹਾਨੂੰ ਦਿਖਾ ਦਾਂਗੇ ਆਪਾਂ, ਕੋਈ ਦਸਾਂ ਕੁ ਦਿਨਾਂ ਦੀ ਸੂਈ ਆ। ਬਾਕੀ ਫੇਸ ਫੂਸ ਫੇਸ ਫੂਸ ਕੁਆਲਿਟੀ ਕਾਫੀ ਚੰਗੀ ਆ।
ਵੱਛੀ ਬਹੁਤ ਪਿਆਰੀ ਸੰਧੂ ਸਾਹਿਬ ਉਤਨਾ ਵੈਸੇ ਜਿੰਨੇ। ਹੂੰ ਚੱਲਿਆ
ਅੱਛਾ ਝੰਡਾ ਸਿੰਘ, ਕਿੰਨਾ ਕੁ ਦੁੱਧ ਹੋਣੇ ਤੇ ਕੋਲ ਹੈਗਾ?
ਦੁੱਧ ਵੀਰ ਜੀ ਇਹਦੇ ਕੋਲੇ ਜਿਹੜਾ ਦੁੱਧ ਹੈਗਾ ਵਾ ਨਾ ਦਸ ਕਿੱਲੋ ਵੀਰ ਜੀ ਕੰਡੇ ਵਾਲਾ ਵਾ।
ਹਾਂ ਹਾਂ
ਮੰਨ ਲਓ ਬਾਰ ਦੁੱਧ ਬਾਰਾਂ ਵੀ ਆ, ਬਾਕੀ ਕਈ ਵਾਰੀ ਚਲੋ ਜਾ ਕੇ ਨਾ ਡੰਗਰ ਤੁਹਾਨੂੰ ਪਤਾ ਦੂਜੇ ਥਾਂ ਮੇਰੇ ਕੋ ਆਣ ਕੇ ਨਾ ਥੋੜਾ ਜਿਹਾ ਇਹਨੇ ਜੀ ਨਹੀਂ ਲਾਇਆ ਵੱਛੀ ਨੇ, ਤੇ ਚਲੋ ਇਹ ਆ ਵੀ ਦੁੱਧ ਚੌਦਾਂ ਕਿੱਲੋ ਹੈਗਾ ਇਹ।
ਹਾਂ ਹੂੰ ਹਾਂ
ਹੁਣ ਜਿੰਨਾ ਦਸ ਕਿੱਲੋ ਪੱਕਾ ਵਾ ਜਿਹੜਾ ਆਪਾਂ ਚੋਨੇ ਦੋਵੇਂ ਟਾਈਮ ਮਿੰਦੇ ਆ, ਮਿੰਤੀ ਵੱਜਦੀ ਜਿਹੜੀ।
ਹੂੰ ਲਓ ਜੀ, ਦਸ ਕਿਲੋ ਦੁੱਧ ਆ, ਬੱਚਾ ਇਹਦਾ ਮਗਰ ਆਹ ਵੱਛੀ ਹੈ।
ਹਾਂਜੀ ਹਾਂਜੀ ਹਾਂਜੀ, ਵੱਛੀ ਆ ਜੀ ਇਹਦੀ। ਹਾਂਜੀ ਹਾਂਜੀ, ਉਹ ਵੱਛੀ ਆ ਜੀ ਸਾਹਮਣੇ।
ਲਓ ਜੀ, ਹੱਥ ਲਾ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆਹ।
ਹਾਂ
ਵੇਖੋ ਬੱਚਾ, ਵੱਛੀ ਹੈ, ਫੀਮੇਲ ਕਾਫ ਦੋਸਤੋ, ਆ ਬਰਾਊਨ ਜਿਹਾ ਰੰਗ ਆ, ਬਿਸਕੁਟੀ ਜਿਹਾ, ਇਹ ਵੱਛੀ ਹੈ ਮਗਰ, ਤੇ ਮਿਲਦੀ ਬੱਚੇ ਤੇ ਨਾ ਦੋਵੇਂ ਟਾਈਮ
ਹਾਂ ਹਾਂਜੀ, ਬੱਚੇ ਤੇ ਬੱਚੇ ਤੇ ਜੀ, ਬੱਚੇ ਤੇ ਮਗਰ ਭੱਜੀ ਫਿਰਦੀ ਆ, ਵੇਖੋ ਉਹਨੂੰ ਕਾਹਲੀ ਪੈਣ ਡਈ ਬੱਚੇ ਨੂੰ।
ਆ। ਕਾਲੀ ਪੈਣ ਦੀ ਉਹ ਵੇਖਣ ਡਈ ਹੈ ਬਿਲਕੁਲ।
ਹਾਂਜੀ ਹਾਂਜੀ
ਅੱਛਾ ਝੰਡੇ ਵੀਰ, ਬੈੜ ਕਿੱਥੋਂ ਤੱਕ ਦੇ ਦਿਓਗੇ?
ਵੀਰ ਜੀ ਆਪਾਂ ਇਹਦਾ ਮੁੱਲ ਨਾ ਕਰੀਏ, ਹਾਂ ਨਾ ਵੈੜ ਛੱਤੀ ਹਜ਼ਾਰ ਦੀ ਦੇ ਦਈਏ।
ਛੱਤੀ ਹਜ਼ਾਰ।
ਹਾਂਜੀ, ਮੁੱਲ ਨਾ ਕੋਈ ਚਾਲੀ ਨਾ ਪੰਤਾਲੀ ਕਰੀਏ।
ਹਾਂ
ਬਾਕੀ ਉਸ ਤਰ੍ਹਾਂ ਮੈਂ ਨਾ ਸੰਧੂ ਸਾਹਿਬ ਇੱਕ ਗੱਲ ਕਰਨ ਦਿਆਂ ਹਾਂ ਵੀ ਜਿੰਨੇ ਪਾਲੀ ਉਹਨੂੰ ਤੇ ਵਿਚਾਰੇ ਦਾ ਪੱਠਿਆਂ ਦਾ ਮੁੱਲ ਵੀ ਨਹੀਂ ਹੋਣਾ ਇਹਦਾ ਇੰਨਾ ਕੁ, ਜਿਹੜੇ ਹਿਸਾਬ ਨਾਲ ਬਾਰਾਂ ਦਸ ਬਾਰਾਂ ਕਿੱਲੋ ਕਰਮ ਵਾਲੀ ਦੁੱਧ ਦੇਣ ਦਈ ਆ, ਹੈ ਕਿ ਹੋਊਗਾ ਮੰਨ ਲਓ ਪਾਲਣ ਦਾ ਕੋਈ ਉਹਦਾ ਬੰਨਣ ਛੱਡਣ ਦਾ ਵੀ ਮੇਰੇ ਹਿਸਾਬ ਨਾਲ।
ਹਾਂ ਹੂੰ ਦੇਣ ਡਈ ਆ ਬਿਲਕੁਲ। ਮੈਂ ਨਾ ਵੀ ਜਿਉਂ ਜੰਮੀ ਹੈ ਬੱਚੀ, ਜਿਉਂ ਜੰਮੀ ਕੋਈ ਲੱਖਾਂ ਦੀ ਤਾਂ ਹੈ ਨਹੀਂ, ਜਿਉਂ ਜੰਮੀ ਹੈ ਤੇ ਬਾਅਦ ਚ ਹੁਣ ਦੁੱਧ ਵੀ ਦੇਣ ਰਹੀ ਹੈ ਦਸ ਕਿਲੋ, ਤੇ ਛੱਤੀ ਹਜ਼ਾਰ ਰੁਪਈਆ, ਤੇ ਮੈਨੂੰ ਤਾਂ ਵੀ ਛੱਤੀ ਤੇ ਭਾਵੇਂ ਸੱਤਰ ਖਵਾ ਭਾਵੇਂ ਦਿੱਤਾ ਹੋਵੇ।
ਆਹੋ ਹਾਂ, ਲੱਖਾਂ ਦੀ ਤੇ ਹੈਗੀ ਨਹੀਂ, ਵੇਖ ਲਓ ਕਿ ਨਹੀਂ। ਅੱਛਾ ਸਹੀ ਗੱਲ ਆ, ਮੈਂ ਮੈਂ ਆਪ ਹਿਸਾਬ ਖੁਦ ਲਾਉਂਦਿਆਂ ਹਾਂ।
ਸਾਰੀ ਐਵਰੇਜ ਪੱਠੇ ਡੱਕੇ ਦੀ ਕੱਢੀਏ ਨਾ ਆਪਾਂ, ਸੱਤਰ ਭਾਵੇਂ ਖਾ ਲਿਆ ਹੋਵੇ ਇਹਨੇ ਅੱਜ ਤੱਕ, ਬਿਲਕੁਲ ਇੱਥੋਂ ਤੱਕ ਬਣ ਜਾਊਗੀ।
ਆਹੋ ਆਹੋ, ਤੇ ਉਹ ਚਲੋ ਇਹ ਆ ਵੀ ਹੁਣ ਫਿਰ ਕਰਮਾਂ ਵਾਲੀ ਪਿਆਰੀ ਬੜੀ ਵੇਖੋ, ਸਾਂਭੀ ਸੁੰਭੀ ਕਿਸੇ ਨੇ ਬੜੀ ਆ।
ਤੇ ਹਾਂ ਹਾਂ
ਫਿਰ ਇਹ ਆ ਵੀ ਕਈ ਸੀਲ ਸਾਗ ਕਰਮਾਂ ਵਾਲੀ ਬਹੁਤੀ ਇਹਨੂੰ ਕਦੇ ਪਤਾ ਹੀ ਨਹੀਂ ਵੀ ਮੰਨ ਲਓ ਵੀ ਇਦਾਂ ਚਲੋ।
ਲਓ ਦੋਸਤੋ, ਵੱਛੀ ਚੰਗੀ ਆ, ਫਿੱਟ ਬੈਠੂਗੀ, ਠੀਕ ਆ ਜੀ, ਜੱਚ ਜੂਗਾ ਸੌਦਾ ਤੁਹਾਡੇ, ਤੇ ਸੰਪਰਕ ਤੁਸੀਂ ਕਰ ਲਿਓ ਵੀਰ ਝੰਡੇ ਦੇ ਨਾਲ।
ਹਾਂ ਹੂੰ ਹਾਂਜੀ
ਛੱਤੀ ਹਜ਼ਾਰ ਮੁੱਲ ਆ, ਮਗਰ ਵੱਛੀ ਆ।
ਹਾਂਜੀ ਹਾਂਜੀ
ਚਵਾ ਪਸਮਾ ਦੀ ਵੀਰਾਂ ਦਾ ਮੇਰੀ ਤਸੱਲੀ ਆ, ਬਾਕੀ ਦਸ ਕਿਲੋ ਧਾਰਾਂ।
ਦੇ ਦੇ ਦੇਣੀ ਆ ਸੰਧੂ ਸਾਹਿਬ ਆਪਾਂ ਇੰਨੇ ਦੀ ਕਰਮਾਂ ਵਾਲੀ।
ਠੀਕ ਹੈ ਜੀ, ਜ਼ਰੂਰ,
ਹਾਂਜੀ ਹਾਂਜੀ, ਇਹ ਤੋਂ ਚੋੜ ਹੀ ਹੋਣੀ ਜੇ, ਮੁੱਲ ਨਾ ਹੀ ਕਰੀ ਫਿਰ ਪਤਾ ਤੁਹਾਨੂੰ ਪਤਾ ਐਵੇਂ ਸਿਰ ਜਿਹਾ ਖਪਾਈ ਦਾ, ਮੈਂ ਆਪ ਆਪਾਂ ਇਹ ਨਹੀਂ ਆਂਦੇ ਵੀ ਨਹੀਂ।
ਬਿਲਕੁਲ। ਹਾਂ ਲਓ ਜੀ, ਅਗਲੇ ਬੰਨੇ ਆ ਜਾਓ।
ਹਾਂਜੀ ਹਾਂਜੀ, ਇੰਨੇ ਦੀ ਦੇ ਦਾਂਗੇ। ਹਾਂਜੀ ਹਾਂਜੀ
ਇੱਕ ਲਾਸਟ ਵਿੱਚ ਦੋਸਤੋ ਤੇਰੀ ਇਹ ਤੁਹਾਨੂੰ ਵਿਖਾਉਣੇ ਆ, ਐਚ ਐਫ ਆ ਗਈ, ਸਾਹੀਵਾਲ ਕ੍ਰੋਸ ਜੀ ਆ ਗਿਆ।
ਹਾਂਜੀ ਹਾਂਜੀ ਹਾਂਜੀ, ਨਹੀਂ ਇਹ ਗੱਭਣਾ ਵੀਰ ਜੀ ਇਹ।
ਅੱਛਾ, ਇਹ ਗੱਭਣ ਹੈ? ਅੱਛਾ
ਹਾਂਜੀ ਹਾਂਜੀ, ਵੱਛੀ ਬਹੁਤ ਉਤਰਾ ਸੀਲ ਸਲੱਗ ਵੇਖੋ, ਤੇ ਥਣਾ ਥੁਣਾ ਦੀ ਕਰਮਾਂ ਵਾਲੀ ਬਹੁਤ ਵੇਖੋ ਲਾਗੂ।
ਹਾਂ, ਆ ਲਓ ਜੀ,
ਆਹ ਵੇਖੋ ਥਣ ਥੁਣ ਵੀ ਪੂਰਾ ਵਾ, ਮੰਨ ਲਓ ਵੀ ਪੂਰੀ ਜਾਤ ਦੇ ਵਿੱਚ ਆ ਸੰਧੂ ਸਾਹਿਬ।
ਹਾਂ ਲਓ ਜੀ, ਸੋ ਬੋਦੀ ਵਾਲੀ ਵੱਛੀ ਆ।
ਹਾਂਜੀ ਹਾਂਜੀ ਹਾਂ, ਧਿਆਨ। ਹਾਂਜੀ ਤੇ
ਲਓ ਦੋਸਤੋ, ਗੱਭਣ ਵਹਿੜ ਆ, ਦਿਨ ਹਜੇ ਮੈਨੂੰ ਲੱਗਦਾ ਵੀ ਲੈ ਜੂ ਘੱਟੋ ਘੱਟ ਵੀ ਹਫਤਾ ਖੰਡ ਵੀ ਲੈ ਜੂਗੀ, ਹਫਤੇ ਦੇ ਲੱਗ ਸਮ ਜਿਹੜਾ ਦੋਸਤੋ ਸਮਾਂ ਲੈ ਜੂ।
ਹਾਂਜੀ ਹਾਂਜੀ
ਕੱਦ ਕੁੱਦ ਪੂਰਾ ਚੰਗਾ, ਨਰੋਈ ਆ ਵਿਚਾਰੀ ਕਰਮਾਂ ਵਾਲੀ।
ਹੂੰ
ਬਾਕੀ ਆਰਡਰ ਆਰਡਰ ਦੀ ਵੀ ਸੋਹਣੀ ਆ, ਦਿੱਖ ਦੁੱਖ ਚੰਗੀ ਏ, ਵਿਖਾਲਾ ਬਖੂਲਾ ਬਹੁਤ ਸੋਹਣਾ।
ਤੇ ਥਣ ਵੀ ਪੂਰਾ ਮੁੱਠੀ ਆ, ਹੱਥੀ ਚਵਾਈ ਲਾ ਥਣ ਆ ਭਰਾਵੋ।
ਡੱਕ ਦੇ। ਕੱਦ ਕੁੱਦ ਵੀ ਸੋਹਣਾ ਸੰਧੂ ਸਾਹਿਬ ਵੇਖੋ।
ਰੰਗ ਬਲੈਕ ਆ, ਕੁਝ ਕੁ ਵਾਈਟ ਪੇਟ ਵਾਲੇ ਪਾਸਿਓਂ ਮੱਥੇ ਤੇ ਕੁਝ ਕੁ ਵਾਈਟ ਸਪੋਰਟ ਹੈਗੇ ਆ। ਬਾਕੀ ਆਹ ਮੂੰਹ ਮੱਥਾ ਇੱਕ ਵਾਰੀ ਜ਼ਰੂਰ ਚੈੱਕ ਕਰੋ।
ਹਾਂ
ਲਓ ਜੀ, ਠੀਕ ਹੈ ਜੀ, ਵੇਖਦੀ ਆ ਕੈਮਰੇ ਵੱਲ। ਹੈਂ।
ਆ ਪੂਰਾ ਹੈਗੇ ਵੇਖ ਲਓ, ਨਹੀਂ ਤੇ ਡੰਗਰੇ ਉਤਰ ਕਈ ਕਾਲੇ ਪੈਂਦੇ, ਵੇਖ ਲਓ ਕਾਲੇ ਵੀ ਨਹੀਂ ਪਈ ਕਿ ਨਹੀਂ। ਆਂਦੀ ਮੇਰੀ ਫੋਟੋ ਖਿੱਚੋ, ਵੇਖ ਲਓ ਲਾਗੇ ਹੋ ਕੇ ਖਿਚਾਈ ਕਰਮਾਂ ਵਾਲੀ ਨੇ ਫੋਟੋ।
ਹਾਂ ਹਾਂ, ਲਓ ਵੀ ਭਰਾਵੋ, ਵੈੜ ਇਹ ਵੀ ਚੰਗੀ ਆ ਦੋਸਤੋ। ਜਿਹੜਾ ਕੋਈ ਵੀਰ ਅੱਗੇ ਗੱਬਣ ਦੀ ਝਾਕ ਕਰਦਾ ਵੀ ਖਰੀਦ ਲਈਏ ਤੇ ਆਪਣੇ ਹੱਥੀਂ ਸੂਆ ਸਮਾਉਣਾ ਦੋਸਤੋ, ਤੇ ਜ਼ਰੂਰ ਤੁਸੀਂ ਸੰਪਰਕ ਕਰ ਹੀ ਲੈਣਾ।
ਹਾਂਜੀ
ਬਾਕੀ ਥਣ ਥੁਣ ਸੋਹਣਾ, ਕੋਈ ਚੱਪੇ ਚੱਪੇ ਤੇ ਵਿਰਲਾ, ਥਣਾਂ ਦੀ ਆਪਸੀ ਮੁੱਠੀ ਥਣ, ਠੀਕ ਆ।
ਹਾਂਜੀ ਹਾਂਜੀ
ਤੇ ਬਿਲਕੁਲ ਲੇਵਾ ਲੂਆ ਹਜੇ ਦੋਸਤੋ ਖੁੱਲਣ ਡਿਆ ਗਰਮ ਵਾਲੀ ਦਾ, ਜੇਕਰ ਪੰਜ ਸੱਤ ਦਿਨ ਕੱਢ ਗਈ ਤਾਂ ਪੂਰਾ ਕਸਮਾ ਜਿਹਾ ਲੇਵਾ ਹੋਊਗਾ।
ਲੈ ਜੂਗੀ ਅਜੇ ਸੰਧੂ ਸਾਹਿਬ ਅਜੇ ਅਜੇ ਹਾਂਜੀ ਸੱਤ ਕੁ ਦਿਨ ਖੜੂਗੀ, ਸੱਤ ਲੈ ਜੇ ਅੱਠ ਲੈ ਜੇ ਇੰਨੇ ਖੜੂਗੀ।
ਹਾਂ
ਆ ਵੇਖੋ ਮਗਰੋਂ ਅਜੇ ਇਹਨੇ ਆ ਵੇਖੋ ਕਿੱਥੇ ਢਿੱਲਾਂ ਢੁੱਲਾਂ, ਕਰਮਾਂ ਵਾਲੀ ਨੇ ਸਾਰ ਨੂੰ ਲੱਗਣਾ।
ਆ ਨਹੀਂ, ਬੜੀ ਸੋਹਣੀ ਢਿੱਲ ਢੁੱਲ ਬਹੁਤ ਜ਼ਿਆਦੀ ਆ।
ਹਾਂਜੀ ਹਾਂਜੀ ਚਾਰੂ ਚੂਰੂ ਬੜੀ ਆ ਫਿਰ ਕਰਮਾਂ ਵਾਲੀ, ਤੇ ਬਾਕੀ ਇਹ ਆ ਵੀ ਚਲੋ ਤੁਹਾਨੂੰ ਪਤਾ ਬਣ ਜੂਗੀ।
ਹਾਂ,
ਹਾਂਜੀ ਡਿਮਾਂਡ ਵੀਰ ਜੀ ਮੁੱਲ ਆਪਾਂ ਨਾ ਨਾ ਹੀ ਕਰੀਏ, ਭਾਵੇਂ ਮੁੱਲ ਤੇ ਵੱਛੀ ਆ ਜਿਹੋ ਜੀ ਪਚਵੰਜਾ ਵੀ ਕਰ ਲਈਏ ਤੇ ਜਾਇਜ਼ ਆ।
ਅੱਛਾ ਝੰਡੇ ਵੀਰ, ਕੀ ਕਰਾਂਗੇ ਇਹਦੀ ਡਿਮਾਂਡ? ਆ ਆ
ਤੇ ਪਰ ਵੀਰ ਜੀ ਹਾਂ ਨਾ ਜਿਹੜਾ ਵਾ ਨਾ ਜੇ ਚੋਂ ਛੋੜ ਹੋਣੀ ਆ ਉਹ ਦੇ ਦਈਏ ਆਪਾਂ ਚੁਤਾਲੀ ਹਜ਼ਾਰ ਦੀ ਵੱਛੀ।
ਹੂੰ ਹੂੰ ਚੁਤਾਲੀ ਦੀ?
ਹਾਂਜੀ ਚੁਤਾਲੀ ਦੀ, ਹਾਂ ਨਾ ਹੀ।
ਹੂੰ, ਵੀ ਜਿਹਨੂੰ ਜੈਸ ਨੂੰ ਕਹਿੰਦੇ ਆ।
ਹਾਂਜੀ ਜੈਸ ਨੋ, ਇਹ ਚੋਂ ਨਾ ਮੇਰਾ ਵੀਰ ਕੋਈ ਵੀ ਨਾ ਛੋੜ ਹੀ ਹੋਊਗੀ ਤੇ ਹੋਰ ਨਹੀਂ ਜੇ ਕੋਈ ਵੀ ਘਾਟਾ ਵਾਧਾ।
ਹਾਂ
ਮੁੜ ਕੇ ਕਈ ਵਾਰੀ ਵੀਰ ਫੋਨ ਥੱਲਿਓਂ ਤੁਰ ਪੈਂਦੇ ਤੇ ਮੈਂ ਆਨਾ ਨਾ ਵੀ ਨਹੀਂ, ਮੈਂ ਮੇਰੀ ਆਦਤ ਵੀ ਮੈਂ ਸਿਰ ਕਪਾਉਂਦਾ, ਮੈਂ ਕਈ ਵਾਰੀ ਫੋਨ ਕਰ ਦਿੰਦਾ ਵਾਂ ਤੇ ਮੁੜ ਕੇ ਕਈ ਭੈਣ ਭਰਾ ਦੇ ਯਾਰ ਤੁਸੀਂ ਗੱਲ ਤੇ ਕਰ ਲਓ, ਤੇ ਇਹੋ ਗੱਲ ਹੀ ਹੋਣੀ ਜੇ ਵੀਰ ਜੀ।
ਹਾਂ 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 ਅਸਲ 'ਚ ਵੇਖੋ ਝੰਡਾ ਵੀਰ, ਚਲੋ ਤੁਸੀਂ ਚੁਤਾਲੀ ਹਜ਼ਾਰ ਦੀ ਕਹਿਤੀ ਆ, ਚਲੋ ਕਿਸੇ ਵੀਰ ਨੂੰ ਬਿਆਲੀ ਦੀ ਵੀ ਜਾਪਣੀ ਆ, ਕਿਸੇ ਨੂੰ ਛੱਤੀ ਦੀ ਵੀ ਜਾਪਣੀ ਆ, ਕਿਸੇ ਨੂੰ ਕੁਛ ਸੌਦਾ ਜਾਪਦਾ, ਪਰ ਜਿਹਨੂੰ ਇਹਦੀ ਸਮਝ ਆ ਗਈ ਵੀ ਚੁਤਾਲੀ ਹਜ਼ਾਰ ਰੁਪਇਆ ਜਿਹਨੇ ਲਾਉਣਾ, ਮਨ ਕੀਤਾ ਵੀ ਚੁਤਾਲੀ ਲਾ ਕੇ ਇਹੋ ਜਿਹੀ ਚੀਜ਼ ਮਿਲਦੀ, ਉਹਨੇ ਲੈ ਵੀ ਲੈਣੀ ਆ।
ਹਾਂਜੀ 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 ਲੈ ਵੀ ਲੈਣੀ, ਸਹੀ ਗੱਲ ਤੁਹਾਡੀ।
ਠੀਕ ਆ, ਬਾਕੀ ਲਾਉਣ ਦਾ ਕੋਈ ਹਰਜ ਨਹੀਂ ਹੁੰਦਾ ਕਿਸੇ ਦਾ, ਲਾਉਣ ਦਾ ਰੇਟ ਕੋਈ ਗੁੱਸਾ ਗਿਲਾ ਨਹੀਂ।
ਹਾਂਜੀ ਹਾਂਜੀ ਨਹੀਂ ਮੈਂ ਗੁੱਸਾ ਨਹੀਂ ਸੰਧੂ ਸਾਹਿਬ ਆਪਾਂ ਕਦੀ ਕੀਤਾ, ਅਗਲੇ ਨੂੰ ਆਖੀਦਾ ਕੋਈ ਨਹੀਂ ਯਾਰ ਤੂੰ ਆਪਣਾ ਲਾ, ਫਿਰ ਕਿਹੜੀ ਗੱਲ ਆਪਣਾ ਆਪਾਂ ਕਦੀ ਉਹ ਨਹੀਂ, ਕੋਈ ਵੀ ਭੈਣ ਭਰਾ ਆਵੇ ਜੀ ਆਇਆਂ ਨੂੰ ਫੋਨ ਕਰੇ ਉਹਨੂੰ ਵੀ ਜੀ ਆਇਆਂ ਆਖੀਦਾ ਜੀ ਫੋਨ ਤੇ ਵੀ।
ਬਸ ਬਸ ਜੀ, ਹਾਂ ਬਿਲਕੁਲ, ਬਸ ਬਸ ਜੀ, ਬਿਲਕੁਲ ਜੀ ਬਿਲਕੁਲ।
ਬਾਕੀ ਹਾਂਜੀ ਹਾਂਜੀ ਕਿਉਂ ਦੁਕਾਨਦਾਰੀ ਆ ਵੀਰ ਜੀ, ਠੀਕ ਹੈ ਨਾ ਗੱਲ।
ਹਾਂ ਹਾਂ, ਕਿਉਂਕਿ ਹੋ ਸਕਦਾ ਕਿਸੇ ਨੇ ਮੰਨ ਲਾ ਵੀ ਪੈਂਤੀ ਚਾਲੀ ਛੱਤੀ ਹਜ਼ਾਰ ਹੀ ਲਾਉਣਾ, ਉਹਨੇ ਵੀ ਵਿਚਾਰੇ ਨੇ ਕੋਈ ਨਾ ਕੁਛ ਫਿਰ ਆਪਦੀ ਵੀ ਗੱਲਬਾਤ ਕਰਨੀ ਹੈ ਵੀ ਚਲੋ ਮੈਨੂੰ ਇੰਨੇ ਦੀ ਮਿਲ ਜੇ ਚੀਜ਼।
ਹਾਂਜੀ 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 ਕਰਨੀ ਹਾਂਜੀ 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 ਤੇ
ਇਸ ਕਰਕੇ ਵੀ ਚਲੋ ਦੋਸਤੋ, ਬਾਕੀ ਕੋਈ ਵੀਰ ਗੁੱਸਾ ਗਿਲਾ ਨਹੀਂਗਾ, ਆਪਦਾ ਹਿਸਾਬ ਨਾਲ ਤੁਸੀਂ ਪੈਸੇ ਵੀ ਲਾ ਸਕਦੇ ਜੇ।
ਹਾਂਜੀ ਹਾਂਜੀ
ਪਸ਼ੂ ਵੀ ਇੱਕ ਵਾਰੀ ਮੇਰਾ ਵੀਰ, ਮੇਰੀ ਬੇਨਤੀ ਹੁੰਦੀ ਵੀ ਇੱਥੇ ਆਣ ਕੇ ਇੱਕ ਵਾਰੀ ਜ਼ਰੂਰ ਦੇਖਿਆ ਕਰੋ, ਤਸੱਲੀ ਆਪਦੀ ਨਾਲ ਵੇਖਿਆ ਕਰੋ, ਕਰਿਆ ਕਰੋ।
ਬਸ ਬਸ ਸਹੀ ਗੱਲ ਆ ਜੀ, ਤਸੱਲੀ।
ਤੇ ਝੰਡੇ ਵੀਰ, ਇਹ ਅੱਜ ਨਾਗ ਸੀ ਪੰਜ,
ਹਾਂ ਹਾਂਜੀ ਪੰਜ ਹੀ ਸੰਧੂ ਸਾਹਿਬ ਅੱਜ ਨਾਗ।
ਤੇ ਨੰਬਰ ਕਰੀਏ ਸਾਂਝੇ ਭੈਣ ਭਰਾਵਾਂ ਨਾਲ।
ਹਾਂਜੀ ਨੰਬਰ ਹੈ ਅਠਾਨਵੇਂ ਸੱਤ ਸੌ ਚੌਵੀ ਤੇ ਉਨਤਾਲੀ ਸੱਤ ਸਤਾਰਾਂ, ਤੇ ਦੂਜਾ ਨੰਬਰ ਹੈਗਾ ਜੇ ਬਿਆਸੀ ਛੇ ਸੰਤਾਲੀ ਤੇ ਵੀਹ ਜ਼ੀਰੋ ਅਠਾਹਠ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਹੋਰ ਕੋਈ ਗੱਲਬਾਤ ਕਰਨੀ ਹੋਵੇ?
ਬਸ ਵੀਰ ਜੀ ਗੱਲਬਾਤ ਆਪਣੀ ਇਹੋ ਹੀ ਆ ਵੀ ਮੇਰੇ ਵੀਰ ਇਹ ਆ ਵੀ ਤਸੱਲੀ ਪਹਿਲਾਂ ਕਰ ਲਿਆ ਕਰੋ।
ਹਾਂ
ਆਪਾਂ ਹਰ ਵੀਡੀਓ 'ਚ ਹੀ ਤਸੱਲੀ ਆਪਾਂ ਇਹ ਆ ਵੀ ਬੇਨਤੀ ਕਰਦੇ ਹਰ ਭਰਾ ਨੂੰ ਹੱਥ ਜੋੜ ਕੇ ਵੀ ਜਿੰਨੇ ਵੀ ਲੈਣਾ ਵਾ, ਤੇ ਕਿਉਂ ਮੰਨ ਲਓ ਜੇ ਕੋਈ ਡੰਗਰ ਗੱਭਣ ਆ ਤੇ ਉਹਨੂੰ ਥੱਲੇ ਬਹਿ ਕੇ ਤਿੱਪਿਆ ਕਰੋ, ਟਿੱਪ ਕੇ ਇਹ ਨਾ ਆਖਿਆ ਕਰੋ ਵੀ ਤੁਸੀਂ ਤਿੱਪੀ ਆ, ਆਪਾਂ ਤੇ ਤਿੱਪੀ ਆ।
ਬਿਲਕੁਲ ਜੀ। ਹਾਂ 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 ਹਾਂ
ਮੁੜ ਕੇ ਕਿਉਂ ਕਈ ਵਾਰੀ ਤੁਹਾਨੂੰ ਪਤਾ ਵਾ ਵੀ ਵੀਰ ਜੀ ਜੇ ਗੱਡੀ 'ਚ ਵੀ ਤੁਹਾਨੂੰ ਲਾਰੇ ਵੀ ਵੱਜਦੇ, ਕਈ ਕੋ ਹੁੰਦਾ, ਤੁਹਾਨੂੰ ਪਤਾ ਮਿੰਟ ਦਾ ਨਹੀਂ ਕੋਈ ਵੀ ਚੀਜ਼ ਦਾ ਪਤਾ, ਸਾਹ ਵਾਲੀ ਚੀਜ਼ ਆ।
ਬਿਲਕੁਲ, ਕਿਸੇ ਚੀਜ਼ ਦਾ ਨਹੀਂ ਜੀ, ਬਿਲਕੁਲ।
ਤੇ ਆਪਾਂ ਇਹ ਆਨੇ ਵੀ ਜਿਹੜੀ ਮੰਨ ਲਓ ਕੋਈ ਸੂਇਆ ਵਾ ਡੰਗਰ, ਉਹ ਚੋ ਕੇ ਆਪਣੀ ਤਸੱਲੀ ਕਰੋ।
ਹੂੰ ਹੂੰ
ਆਪਣੀ ਵੀਰ ਜੀ ਫੁੱਲ ਤਸੱਲੀ ਹੁੰਦੀ ਆ, ਆਪਾਂ ਨਹੀਂ ਜੇ ਲੈਂਦੇ ਡੰਗਰ ਜੇ ਆਪਣੀ ਨਾ ਨਾ ਤਸੱਲੀ ਹੋਵੇ, ਅਸੀਂ ਛੱਡ ਆਉਂਦੇ ਆ ਵੀ ਕੋਈ ਮੁੜ ਕੇ ਭੈਣ ਭਰਾ ਖਰਾਬ ਨਾ ਹੋਵੇ, ਸਾਡਾ ਗਾਹਕ ਜਿਹੜਾ ਜੁੜਿਆ ਉਹ ਟੁੱਟੇ ਨਾ।
ਠੀਕ ਹੈ ਜੀ। ਹਾਂ ਹਾਂ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ, ਹਾਂ ਗੱਲ ਆ ਵੀਰ ਜੀ। ਹਾਂਜੀ
ਲਓ ਵੀ ਭਰਾਵੋ, ਇਹ ਜ਼ਰੂਰੀ ਬੇਨਤੀਆਂ ਵੀ ਨਾਲ ਦੀ ਨਾਲ ਪ੍ਰਵਾਨ ਕਰਿਆ ਕਰੋ, ਕਿਉਂਕਿ ਘਰੇ ਆਣ ਕੇ ਇੱਕ ਵਾਰੀ ਦੇਖਿਆ ਕਰੋ ਮਾਲ ਨੂੰ, ਆਪਦਾ ਬਿਲਕੁਲ ਟੱਚ ਕਰਿਆ ਕਰੋ, ਆਪਣਾ ਹੱਥ ਲਾ ਕੇ ਵੇਖਿਆ ਕਰੋ, ਤਸੱਲੀ ਕਰਿਆ ਕਰੋ, ਕਿਉਂਕਿ ਠੰਡ ਬਹੁਤ ਆ, ਕੱਛਾਂ 'ਚ ਹੱਥ ਲੈ ਕੇ ਨਹੀਂ ਸਰਨਾਗਾ।
ਹਾਂਜੀ ਹਾਂਜੀ ਹਾਂਜੀ।
ਝੰਡਾ ਸਿੰਘ ਚਾਹ ਚੂ ਪਿਆਊਗਾ, ਲਾਚੀ ਲੂਚੀ ਵਾਲੀ, ਬਦਾਮ ਬਦੂਮ ਵਿੱਚ ਪੂਰੇ ਪਾ ਕੇ ਚਾਹਾਂ ਚੂਹਾਂ ਪੂਰੀਆਂ ਪਿਆਉਂਦਾ।
ਨਹੀਂ ਸਰ, ਨਹੀਂ, ਮੈਂ ਨਾ ਪੂਰੇ ਵੀਰ ਜੀ ਕੇ ਜੋ ਵੀ ਰੋਟੀ ਪਾਣੀ ਵੀ, ਰਹਿਣ ਦਾ ਬਹਿਣ ਦਾ, ਜੇ ਕਿਸੇ ਵੇਲੇ ਕੋਈ ਭੈਣ ਭਰਾ ਨੇ ਦੂਰੋਂ ਨੇੜੇ ਆਉਣਾ ਵਾ, ਬਹਿਣ ਦਾ ਵੀ ਵਧੀਆ ਹੋਊਗਾ ਸਿਸਟਮ, ਰਹਿਣ ਦਾ ਵੀ ਵਧੀਆ ਹੋਊ, ਰੋਟੀ ਪਾਣੀ ਦਾ।
ਆ ਵਾਹ, ਬਿਲਕੁਲ ਜੀ, ਬਿਲਕੁਲ।
ਹਾਂਜੀ ਹੂੰ ਹਾਂਜੀ
ਸੋ ਦੋਸਤੋ, ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ ਗੀ। ਕੋਈ ਵੀਰ ਸੋਚ ਜਾਂਦਾ ਵੀ ਦੂਰੋਂ ਦਰਾਡਿਓਂ ਆਉਣ ਲੱਗੇ ਆ ਯਾਰ, ਪਤਾ ਨਹੀਂ ਰੋਟੀ ਪਾਣੀ ਦਾ, ਰਹਿਣ ਸਹਿਣ ਦਾ ਪ੍ਰਬੰਧ ਪੂਰਾ ਹੋਊਗਾ। ਦੋਸਤੋ, ਜਿੱਥੋਂ ਵੀ ਤੁਸੀਂ ਪਸ਼ੂ ਖਰੀਦਦੇ ਹੋ, ਹਰ ਥਾਂ ਦੇ ਪ੍ਰਬੰਧ ਤੁਹਾਨੂੰ ਮਿਲ ਜਾਂਦਾ। ਆਪਦੀ ਦੇਖ ਰੇਖ ਕਰਕੇ, ਤਸੱਲੀ ਕਰਕੇ ਮੇਰਾ ਵੀਰ ਪਸ਼ੂ ਖਰੀਦਿਆ ਕਰੋ, ਕਿਉਂਕਿ ਪੈਸੇ ਲਾਉਣੇ ਆ, ਪੈਸਾ ਬਹੁਤ ਔਖਾ ਬਣਦਾ ਮੇਰੇ ਵੀਰ।
ਹਾਂਜੀ।
ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।